ਚੱਲ ਤਰਪਾਈ ਵੀ ਹੋ ਗਈ ਆ, ਸੂਟ ਕੰਪਲੀਟ ਹੋ ਹੀ ਗਿਆ ਮੇਰਾ। ਦੀਦੀ ਨੂੰ ਵਿਖਾਵਾਂਗੀ, ਕਿੱਟੀ ਦੀ ਨੂੰ, ਇਹ ਸੂਟ ਸੀਤਾ ਮੈਂ, ਉਹਨਾਂ ਨੂੰ ਪਸੰਦ ਆ ਹੀ ਜਾਣਾ। ਕੌਣ ਸਿਖਾਉਂਦਾ ਇੰਨੀ ਜਲਦੀ ਸਿੱਧੇ ਸੂਟਾਂ ਤੇ ਜਾਚ? ਫਿਰ ਵੀ ਭਲਾ ਹੋਵੇ ਕਿੱਟੀ ਦੀ ਦਾ, ਜਿਨ੍ਹਾਂ ਨੇ ਮੈਨੂੰ ਜਾਚ ਸਿਖਾਈ।
ਲੈ ਕਰ ਲਈ ਤਰਪਾਈ ਕਮੀਜ਼ ਦੀ?
ਹਾਂ ਭਾਬੀ, ਵੇਖੋ।
ਲਿਆ ਵਿਖਾ ਹਾਂ।
ਸੀਤਾ ਸੀ ਨਾ ਮੈਂ ਉਸ ਦਿਨ, ਵੇਖੋ।
ਲੈ ਗੁਰਪ੍ਰੀਤ, ਤੂੰ ਤੇ ਬੜਾ ਸੋਹਣਾ ਡਿਜ਼ਾਈਨ ਪਾਇਆ ਵਾ ਨੀ।
ਆਹੋ। ਉਹ
ਤੈਨੂੰ ਤੇ ਗੁਰਪ੍ਰੀਤ ਝਟਪਟ ਸਿਲਾਈ ਆ ਜਾਣੀ ਆ। ਤੇ ਚੱਲ ਮੈਂ ਤੇਰੇ ਵੀਰ ਨਾਲ ਹੁਣ ਗੱਲ ਕਰਦੀ ਆ ਤੇ ਥੋੜੇ ਜਿਹੇ ਪੈਸੇ ਕੱਢ ਕੇ ਤੇ ਆਪਾਂ ਹਜੇ ਤੈਨੂੰ ਕਿਰਾਏ ਤੇ ਦੁਕਾਨ ਲੈ ਦਿੰਨੇ ਆ ਕੋਈ ਨਾ ਕੋਈ, ਤੇ ਤੂੰ ਆਪਣਾ ਬੁਟੀਕ ਦਾ ਕੰਮ ਸ਼ੁਰੂ ਕਰ ਲਾ। ਆ ਦੋ ਚਾਰ ਕਮੀਜ਼ਾਂ ਤੂੰ ਹੱਥਾਂ 'ਚੋਂ ਹੋਰ ਕੱਢੀਆਂ ਤੇ ਤੇਰਾ ਤੇ ਕੰਮ ਸੈੱਟ ਹੀ ਸੈੱਟ ਆ।
ਆਹ ਫਿਰ ਪ੍ਰੈਕਟਿਸ ਹੋ ਜਾਏਗੀ ਨਾ ਚੰਗੀ ਤਰ੍ਹਾਂ।
ਤੇ ਅੱਛਾ ਮੇਰੀ ਸੁਣ ਗੱਲ, ਮੇਰੇ ਕੋਲ ਦੋ ਤਿੰਨ ਸੂਟ ਪਏ ਆ ਘਰੇਲੂ ਜੇ, ਤੇ ਉਹ ਮੇਰੇ ਕਟਿੰਗ ਕਰਕੇ ਤੇ ਮੈਨੂੰ ਸੀ ਕੇ ਦੇ।
ਹਾਂ। ਹਾਂਜੀ।
ਪਾਈਪਿੰਗਾਂ ਤੈਨੂੰ ਮੈਂ ਅੱਜ ਲਿਆ ਦਿੰਨੀ ਆ, ਚੰਗਾ?
ਹਾਂਜੀ।
ਆਹੋ।
ਉਹ ਮੈਨੂੰ ਆ ਗਈ ਜਾਚ, ਪਾਈਪਿੰਗ ਵੀ ਲਾਣੀ ਸਿੱਖ ਲਈ ਮੈਂ।
ਸੋਹਣਾ ਸੀਤਾ ਬਾਊ, ਬਹੁਤ ਸੋਹਣਾ।
ਸੋਹਣਾ ਸੀਤਾ ਭਾਬੀ?
ਤੈਨੂੰ ਤੇ ਜਾਚ ਆਈ ਆਈ, ਬਸ ਮੈਂ ਬੜੀ ਖੁਸ਼ ਹੋਈ ਆ।
ਚਲੋ ਭਾਬੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਲੈ ਕੇ ਗਏ, ਤੁਹਾਡੀ ਬੜੀ ਮਿਹਰਬਾਨੀ ਹੈ। ਕਰਜ਼ ਮੈਂ ਕਦੀ ਨਹੀਂ ਉਤਾਰ ਸਕਦੀ ਤੁਹਾਡਾ। ਤੁਸੀਂ ਮੈਨੂੰ ਰੋਟੀ ਦਾ ਜਰੀਆ ਬਣਾਇਆ, ਨਹੀਂ ਤੇ ਤੁਸੀਂ ਮੈਨੂੰ ਪੈਸੇ ਧੇਲੇ ਦਿੰਦੇ, ਉਹ ਤੇ ਖਤਮ ਹੀ ਹੋਏ ਨੇ ਸੀ। ਚਾਰ ਦਿਨ ਮੇਰੇ ਕੋਲ ਰਹਿਣੇ ਸੀ, ਫਿਰ ਮੈਂ ਤੁਹਾਡੇ ਅੱਗੇ ਹੱਥ ਅੱਡਣਾ ਸੀ। ਜਿਹੜਾ ਹੁਨਰ ਹੈ ਨਾ, ਉਹ ਕੋਈ ਕੋਈ ਦਿੰਦਾ ਵਾ। ਤੁਸੀਂ ਮੈਨੂੰ ਸਦਾ ਵਾਸਤੇ ਹੁਨਰ ਦਿੱਤਾ, ਮੈਂ ਮਰਦੇ ਦਮ ਤੱਕ ਨਹੀਂ ਮੇਰੇ ਹੱਥਾਂ ਚੋਂ ਨਿਕਲੇਗਾ। ਤੇ ਤੁਸੀਂ
ਨਾ ਨਾ ਗੁਰਪ੍ਰੀਤ, ਇਹ ਸਭ ਤੇ ਤੇਰੀ ਮਿਹਨਤ ਆ। ਤੂੰ ਆਪਣੀ ਮਿਹਨਤ ਕਰੇਂਗੀ ਨਾ ਤੇ ਇੱਕ ਦਿਨ ਤੈਨੂੰ ਜ਼ਰੂਰ ਕਾਮਯਾਬੀ ਮਿਲੇਗੀ। ਜਿਹੜਾ ਬੰਦਾ ਮਿਹਨਤ ਕਰਕੇ ਕਮਾਉਂਦਾ ਵਾ ਨਾ, ਨਾ ਤੇ ਉਹਨੂੰ ਕੋਈ ਮਿਹਣਾ ਦੇ ਸਕਦਾ ਵਾ ਤੇ ਨਾ ਉਹਦੇ ਹੱਥਾਂ 'ਚੋਂ ਕੋਈ ਕੁਝ ਖੋਹ ਸਕਦਾ ਆ ਤੇ ਨਾ ਉਹਨੂੰ ਕਿਸੇ ਦਾ ਕੋਈ ਡਰ ਹੁੰਦਾ ਵਾ।
ਹਾਂ, ਹੁਣ ਮੈਨੂੰ ਕੋਈ ਡਰ ਨਹੀਂ ਹੋਏਗਾ, ਆਪਣੀ ਮਿਹਨਤ ਦੀ ਕਮਾਈ ਦਾ ਕੋਈ ਡਰ ਨਹੀਂ ਹੈ।
ਵੇਖ, ਜਦੋਂ ਤੂੰ ਲੋਕਾਂ ਦੇ ਪੈਸੇ ਮਾਰਦੀ ਸੀ, ਤੈਨੂੰ ਕਿਤੇ ਨਾ ਕਿਤੇ ਡਰ ਸੀ ਨਾ ਵੀ ਮੇਰੇ ਕੋਲ ਮੰਗਣ ਨਾ ਆ ਜਾਣ, ਕੋਈ ਉਹੋ ਜਿਹਾ ਬੰਦਾ ਨਾ ਲੈ ਆਉਣ ਜਿਹੜਾ ਮੇਰੇ ਕੋਲ ਪੈਸੇ ਕਢਾਵੇ, ਪੁਲਿਸ ਨਾ ਆ ਜੇ, ਹੁੰਦਾ ਨਾ ਡਰ?
ਹੂੰ। ਟੈਨਸ਼ਨ ਹੀ ਟੈਨਸ਼ਨ ਹੀ ਰਹਿੰਦੀ ਹੈ ਬਗਾਨੇ ਪੈਸੇ ਦੀ। ਐ ਹੁਣ ਮੈਨੂੰ ਹੋਰ ਦੋ ਚਾਰ ਸੂਟ ਸੀਵਾਂਗੀ ਨਾ ਚੰਗੀ ਤਰ੍ਹਾਂ, ਮੇਰਾ ਹੱਥ ਖੁੱਲ ਜਾਏਗਾ ਤੇ ਤੂੰ ਫਿਰ ਮੈਂ ਬੇਝਿਜਕ ਹੋ ਕੇ ਜਿੱਥੇ ਮਰਜ਼ੀ ਜਾ ਕੇ ਸੂਟ।
ਬਸ। ਓਹੋ,
ਇਮੋਸ਼ਨਲ ਹੋ ਜਾਂਦਾ ਬੰਦਾ ਕਿ
ਕੀ ਹੋ ਗਿਆ ਗੁਰਪ੍ਰੀਤ, ਤੂੰ ਸ਼ਦੈਣ ਹੋ ਗਈ ਆ?
ਮੈਂ ਕਿੰਨਾ ਤੁਹਾਡੇ ਨਾਲ ਮਾੜਾ ਕੀਤਾ, ਤੁਹਾਡੀ ਸਹੇਲੀ ਨੇ ਮੈਨੂੰ ਕਿਵੇਂ ਜਾਚ ਸਿਖਾਈ ਹੈ, ਨਹੀਂ ਤੇ ਕੋਈ ਹੋਰ ਹੁੰਦੀ ਨਾ, ਮੈਨੂੰ ਕੋਈ ਨਾ ਜਾਚ ਸਿਖਾਉਂਦੀ।
ਦੱਸ।
ਤੁਹਾਡੇ ਕਰਕੇ ਮੈਨੂੰ ਉਹਨੇ ਜਾਚ ਸਿਖਾਈ ਹੈ।
ਚੱਲ ਸ਼ਦੈਣੇ, ਐਵੇਂ ਨਹੀਂ ਦਿਲ ਭਰੀਦਾ, ਮਹਾਰਾਜ ਤੇ ਭਰੋਸਾ ਰੱਖ ਕੇ ਚੱਲੀਦਾ ਵਾ। ਉਹਨੇ ਹਰ ਇੱਕ ਦੀ ਰੋਟੀ ਬਾਰੇ ਸੋਚਿਆ ਹੁੰਦਾ ਵਾ। ਆ ਮੈਂ ਤੇ ਇੱਕ ਜਰੀਆ ਬਣੀ ਆ ਬਸ, ਜੋ ਤੇਰੀ ਕਿਸਮਤ 'ਚ ਆ ਨਾ, ਉਹ ਤੈਨੂੰ ਮਿਲ ਕੇ ਰਹਿਣਾ ਵਾ। ਮੈਨੂੰ ਇੰਨੀ ਬੜੀ ਖੁਸ਼ੀ ਆ ਕਿ ਤੂੰ ਇਹੋ ਜਿਹੇ ਕੰਮਾਂ ਤੋਂ ਬਾਜ਼ ਆ ਗਈ ਆ, ਕਿਤੇ ਸਾਰੀ ਜ਼ਿੰਦਗੀ ਨਹੀਂ ਉਹਨਾਂ ਚੀਜ਼ਾਂ 'ਚ ਕੱਢਤੀ। ਪਤਾ ਕੀ ਆ ਗੁਰਪ੍ਰੀਤ, ਕਿਤੇ ਨਾ ਕਿਤੇ ਮੈਨੂੰ ਹਜੇ ਵੀ ਡਾਊਟ ਸੀ ਕਿ ਪਤਾ ਨਹੀਂ ਤੂੰ ਸੁਧਰੀ ਆ ਕਿ ਨਹੀਂ ਸੁਧਰੀ, ਪਰ ਅੱਜ ਮੈਨੂੰ ਪੂਰਾ ਯਕੀਨ ਹੋ ਗਿਆ ਆ ਕਿ ਮੇਰੀ ਭੈਣ ਸੁਧਰ ਗਈ ਆ ਬਸ।
ਹਾਂ ਭਾਬੀ, ਮੈਂ ਬਿਲਕੁਲ ਸੁਧਰ ਗਈ ਹਾਂ। ਹੁਣ ਵੇਖਣਾ ਮੈਂ ਤੁਹਾਡੇ ਵੀ ਸੂਟ ਸੀ ਕੇ ਦੇਵਾਂਗੀ ਤੇ ਵੇਖਣਾ ਮਿਹਨਤ ਦੀ ਕਮਾਈ ਖਵਾਵਾਂ ਖਾਵਾਂਗੀ ਤੇ ਖਵਾਵਾਂਗੀ ਵੀ ਤੁਹਾਨੂੰ।
ਫਿਰ ਤੁਹਾਨੂੰ ਮੇਰੇ ਤੇ ਵੀ ਗਰਵ ਹੋਏਗਾ ਤੁਹਾਡੀ।
ਚੱਲ ਮੈਂ ਚਾਹ ਧਰੀ ਆ, ਵੇਖ ਕੇ ਆਈ, ਚੰਗਾ।
ਹਾਂਜੀ। ਵੀਰ ਜੀ ਤੁਸੀਂ?
ਕੀ ਆ, ਸਾਈਡ 'ਚ ਕੋਈ?
ਨਹੀਂ ਨਹੀਂ, ਕੁਛ ਨਹੀਂ ਹੋਇਆ ਵੈਸੇ। ਆ ਵੇਖੋ, ਇਹ ਮੈਂ ਸੂਟ ਸੀਤਾ ਵੀਰੇ।
ਹੂੰ, ਸੋਹਣਾ ਵਾ। ਦੱਸਿਆ ਮੈਨੂੰ ਤੇਰੀ ਭਾਬੀ ਨੇ ਕਿ ਵਧੀਆ ਸਿਲਾਈ ਸਲੂਈ ਕਰਨ ਲੱਗੀ ਆਂ ਤੂੰ।
ਹਾਂ ਭਾਬੀ ਮੈਨੂੰ ਮੈਨੂੰ ਜਾਚ ਸਿਖਾਉਂਦੇ ਪਏ ਸਿਲਾਈ ਦੀ।
ਵਧੀਆ ਗੱਲ ਆ। ਹੂੰ, ਬਹੁਤ ਵਧੀਆ।
ਉਹਨਾਂ ਨੇ ਮੇਰੀ ਬਾਂਹ ਫੜ ਕੇ ਮੈਨੂੰ ਕਹਿੰਦੇ, ਤੈਨੂੰ ਸਿਲਾਈ ਦੀ ਜਾਚ ਸਿਖਾਣੀ, ਤੇਰੇ ਵਿੱਚ ਹੁਨਰ ਭਰਨਾ।
ਚੰਗੀ ਗੱਲ ਆ। ਇਹ ਸਾਰੀ ਉਮਰ ਦਾ ਤੇਰਾ ਹੁ- ਹੁਨਰ ਆ ਜਿਹੜਾ, ਵਧੀਆ ਗੱਲ ਆ, ਤੂੰ ਸਿੱਖ ਲਿਆ ਵਾ। ਪਰ ਮੈਨੂੰ ਨਾ ਇੱਕ ਗੱਲ ਜਿਹੜੀ ਪਤਾ ਲੱਗੀ ਨਾ, ਮੈਨੂੰ ਉਹ 'ਤੇ ਬਹੁਤ ਅਫਸੋਸ ਆ ਤੇ ਉਸ ਗੱਲ ਤੇ ਗੁੱਸਾ ਵੀ ਮੈਨੂੰ ਬਹੁਤ ਆ।
ਹਾਂ ਵੀਰੇ। ਕੀ ਪਤਾ ਲੱਗਾ? ਮੈਂ ਕੋਈ ਗਲਤੀ ਕਰਤੀ ਹੈ?
ਤੇਰੇ ਤੋਂ ਗਲਤੀ ਕੋਈ ਨਹੀਂ ਹੋਈ, ਗਲਤੀ ਸਾਡੇ ਤੋਂ ਹੋਈ ਆ, ਜਿਹੜਾ ਤੈਨੂੰ ਨਾ ਗਲਤ ਘਰ ਵਿਆਹ ਬੈਠੇ ਅਸੀਂ। ਮੈਨੂੰ ਪਤਾ ਜਦੋਂ ਇੱਥੇ ਆ, ਮੈਂ ਵੀ ਇਹ ਮੰਮੀ ਨਾਲ ਬੜੀ ਵਾਰੀ ਗੱਲ ਕੀਤੀ ਹੈ ਕਿ ਸਾਡੇ ਤੇ ਖੂਨ ਵਿੱਚ ਇਹ ਗੱਲਾਂ ਹੈ ਹੀ ਨਹੀਂ ਆ, ਆ ਨਾ ਠੱਗੀ ਵਾਲੀਆਂ, ਨਾ ਚੋਰੀ ਚਕਾਰੀ ਵਾਲੀਆਂ, ਨਾ ਇਦਾਂ ਦੀਆਂ। ਆ ਵਿਮਲ ਹੈ, ਉਹ ਵੀ ਵੇਲਾ ਕਿੰਨੇ ਸੁਭਾਅ ਦੀ ਵਧੀਆ ਵਧੀਆ ਘਰੇ ਗਈ ਹੈ, ਉੱਦਾਂ ਦੀ ਆ, ਸਗੋਂ ਇੱਥੋਂ ਨਾਲੋਂ ਵੀ ਵਧੀਆ ਰਹੀ ਆ, ਹਨਾ? ਪਰ ਆ ਤੈਨੂੰ ਸੋਨੂ ਨੇ ਕਿਹੜੇ ਕਿਹੜੇ ਰਾਵਾਂ 'ਚ ਤੋਰਤਾ। ਇਹ ਗੱਲ ਤੇ ਮੈਨੂੰ ਬਹੁਤ ਗੁੱਸਾ ਵਾ। ਬਹੁਤ ਮਾੜਾ ਕੀਤਾ ਉਹਨੇ। ਆ ਜਿਹੜੀਆਂ ਜਿਹੜੀਆਂ ਆਦਤਾਂ ਤੈਨੂੰ ਪਾਈਆਂ ਨਾ ਉਹਨੇ, ਬਹੁਤ ਮਾੜਾ ਕੀਤਾ ਉਹਨੇ। ਪਰ ਚੱਲ ਤੂੰ ਵਧੀਆ ਕੰਮ ਵੱਲ ਧਿਆਨ ਕੀਤਾ ਤੂੰ, ਬਹੁਤ ਵਧੀਆ ਵਾ। ਪਰ ਮੇਰੀ ਗੱਲ ਸੁਣ, ਜੇ ਤੇਰੀ ਭਰਜਾਈ ਨੇ ਤੇ ਵਿਸ਼ਵਾਸ ਕਰਕੇ ਤੈਨੂੰ ਇਹ ਰਾਹ 'ਤੇ ਤੋਰਿਆ ਨਾ, ਤੇ ਇਸੇ ਬੰਨੇ ਰਹੀਂ। ਇਹ ਨਾ ਹੋਵੇ ਕਿਤੇ ਫੇਰ ਨਾ ਧੋਖਾ ਕਰ ਜੀ ਕਿਤੇ।
ਨਹੀਂ ਵੀਰੇ, ਮੈਂ ਕਿਉਂ ਧੋਖਾ ਕਰਨਾ? ਅਗਲੀ ਮੇਰੇ ਤੇ ਇੰਨਾ ਵਿਸ਼ਵਾਸ ਕਰਦੀ ਵੀ ਹੈ, ਮੈਂ ਹੁਣ ਉਹਨੂੰ ਧੋਖਾ ਹੀ ਦੇਣਾ? ਹੁਣ ਮੈਂ ਆਪਣੀ ਮਿਹਨਤ ਨਾਲ ਹੀ ਕਮਾਵਾਂਗੀ, ਬਾਰ-ਬਾਰ ਤੁਹਾਡੇ ਅੱਗੇ ਹੱਥ ਨਹੀਂ ਅੱਡਾਂਗੀ। ਬਾਰ-ਬਾਰ ਮੈਨੂੰ ਸ਼ਰਮਿੰਦਾ ਹੋਣਾ ਪੈਂਦਾ ਕਿਸੇ ਵੀ ਚੀਜ਼ ਵਾਸਤੇ ਤੁਹਾਡੇ ਅੱਗੇ ਹੱਥ ਅੱਡਦੀ ਹੈ ਨਾ, ਮੈਨੂੰ ਆਪਣੇ ਆਪ ਤੇ ਚੰਗਾ ਨਹੀਂ ਫੀਲ ਹੁੰਦਾ। ਵੀਰੇ, ਜਦੋਂ ਮਾਪਿਓ ਆਪਣੇ ਧੀਆਂ ਨੂੰ ਵਿਆਹ ਦਿੰਦੇ ਆ ਨਾ, ਕਈ ਧੀਆਂ ਤੇ ਦੱਸ ਦਿੰਦੀਆਂ ਉਹਨਾਂ ਨੂੰ ਆ ਕੇ ਕਿ ਆਪਾਂ ਦੁਖੀ ਆ, ਤੇ ਕਈ ਧੀਆਂ ਸਿਆਣੀਆਂ ਨਾ, ਉਹ ਦੱਸਦੀਆਂ ਨਹੀਂ ਆ। ਉਹ ਕਹਿੰਦੇ ਕਿ ਆਪਣਾ ਦੁੱਖ ਦੱਸਾਂਗੇ, ਸਾਡੇ ਮਾਪਿਓ ਵੀ ਦੁਖੀ ਹੋਣਗੇ। ਇਸ ਕਰਕੇ ਮੈਂ ਨਹੀਂ ਦੱਸਿਆ। ਆਪਣੀ ਮਾਂ ਨੂੰ ਨਾ ਮੈਂ ਦੁਖੀ ਨਹੀਂ ਵੇਖਣਾ ਚਾਹੁੰਦੀ ਸਾਂ, ਨਾ ਵੀ- ਵੀਰੇ ਤੈਨੂੰ ਵੇਖਣਾ ਚਾਹੁੰਦੀ ਸੀ। ਇਹੋ ਮੇਰੀ ਮਜਬੂਰੀ ਸੀ। ਇਸ ਕਰਕੇ ਮੈਂ ਤੇਰੇ ਨਾਲ ਕੋਈ ਗੱਲ ਨਹੀਂ ਸ਼ੇਅਰ ਕੀਤੀ ਕਿ ਮੇਰੇ ਨਾਲ ਕਿਹੜੇ ਕਿਹੜੇ ਹਾਲਾਤਾਂ 'ਚ ਮੈਂ ਗੁਜ਼ਾਰਾ ਕਰਦੀ ਰਹੀ ਹਾਂ। ਇਹ ਠੱਗੀਆਂ ਵੀ ਕਰਦਾ ਰਿਹਾ ਇਸ ਬੰਦੇ ਨਾਲ, ਮੈਨੂੰ ਨਾ ਚਾਹੁੰਦੇ ਹੋਏ ਵੀ ਮੈਨੂੰ ਠੱਗੀਆਂ ਕਰਨੀਆਂ ਪਈਆਂ। ਕੀ ਕਰਦੀ ਫਿਰ ਮੈਂ, ਕਿੰਜ ਆਪਣਾ ਘਰ ਚਲਾਉਂਦੀ? ਦੂਜੇ ਦਿਨ ਮੈਂ ਪੇਕੇ ਆ ਕੇ ਰੋਂਦੀ, ਇੱਥੇ ਆ ਕੇ ਰੋਂਦੀ, ਮੇਰੀ ਮਾਂ ਵੀ ਮੈਨੂੰ ਵੇਖ ਵੇਖ ਕੇ ਦੁਖੀ ਹੁੰਦੀ।
ਫਿਰ ਮੈਂ ਕੀ ਕਰਦੀ? ਇਸ ਕਰਕੇ ਮੈਂ ਉਹਦੇ ਵਰਗੀ ਬਣ ਗਈ। ਕੀ ਕਰ, ਠੱਗਣ ਕਹਿਲਾਉਣ ਲੱਗ ਪਈ। ਇਹ ਤੋਂ ਵੱਧ ਮੈਂ ਕੀ ਦੱਸਾਂ? ਜਦੋਂ ਵੀ ਮੈਂ ਆਉਂਦੀ ਸਾਂ ਨਾ, ਮੰਮੀ ਮੈਨੂੰ ਕਹਿੰਦੇ, ਜਦੋਂ ਵੀ ਤੂੰ ਆਉਂਦੀ ਚਿੜੀ ਰਹਿੰਦੀ, ਚਿੜੀ ਰਹਿੰਦੀ, ਕਦੇ ਚੱਜ ਨਾਲ ਬੁਲਾਉਂਦੀ ਨਹੀਂ, ਮੱਥੇ ਤੇ ਵੱਟ ਪਿਆ ਹੀ ਰਹਿੰਦਾ ਵੇ। ਪਰ ਮੰਮੀ ਨੇ ਕਦੀ ਇੰਨਾ ਮੇਰੇ ਨਾਲ ਇਕੱਲੀ ਬਹਿ ਕੇ ਕਦੀ ਪੁੱਛਿਆ, ਧੀਏ ਕਿਉਂ ਦੁਖੀ ਹੈ ਤੂੰ, ਦੱਸ ਅੱਜ ਕੀ ਪਰੇਸ਼ਾਨੀ ਹੈ? ਮਾਂ ਦਾ ਫਰਜ਼ ਹੁੰਦਾ ਪੁੱਛਦੀ ਇੱਕ ਵਾਰੀ ਮੇਰੇ ਲਾਗੇ ਲੱਗ ਕੇ ਕਿ ਧੀ ਮੇਰੀ ਕਿਉਂ ਦੁਖੀ ਹੈ, ਚਿੜਾ ਸੁਭਾਅ ਕਿਉਂ ਹੋ ਗਿਆ? ਪਰ ਇਹਨੇ ਮੇਰੀ ਮਾਂ ਨੇ ਇੱਕ ਵਾਰੀ ਮੈਨੂੰ ਨਹੀਂ ਪੁੱਛਿਆ। ਬਸ ਉਹ ਸੋਚਦੀ ਹੈ ਕਿ ਇਹਨੂੰ ਅਮੀਰੀ ਦਾ ਘਮੰਡ ਸੀ। ਮੈਨੂੰ ਕੋਈ ਅਮੀਰੀ ਦਾ ਘਮੰਡ ਨਹੀਂ ਸੀ। ਮੈਂ ਘਰੋਂ ਬਹੁਤ ਦੁਖੀ ਸਾਂ ਵੀਰੇ, ਬਹੁਤ ਦੁਖੀ, ਬਹੁਤ ਦੁਖੀ ਸਾਂ।
ਚੱਲ ਰੋ ਨਾ ਧੀਏ, ਇਹਦਾ ਮਤਲਬ ਇਹ ਨਹੀਂ ਵੀ ਤੈਨੂੰ ਅਸੀਂ ਵਿਆਹ ਤਾ ਤੇ ਜ਼ਿੰਮੇਵਾਰੀਆਂ ਹੀ ਮੁਕਾ ਲਈਆਂ।
ਚੁੱਪ ਕਰ, ਚੁੱਪ ਕਰ।
ਪੁੱਤ, ਦੁੱਖ ਸੁੱਖ ਤੂੰ ਸਾਨੂੰ ਹੀ ਆਣ ਕੇ ਦੱਸਣਾ, ਅਸੀਂ ਤੇਰਾ ਸੁਣਨਾ। ਤੂੰ ਵੇਖ ਕਿੰਨੀ ਦੁਖੀ, ਤੂੰ ਸਾਡੇ ਕੋਲ ਢਿੱਡ ਖੋਲੇਂਗੀ।
ਕਦੀ ਮੈਂ ਕੁਆਰੇ ਹੁੰਦੇ ਕੋਈ ਠੱਗੀ ਮਾਰੀ, ਕੋਈ ਚੋਰੀ ਕੀਤੀ? ਤੇਰੇ ਪੈਸੇ ਇੰਝ ਹੀ ਪਏ ਰਹਿੰਦੇ ਸੀ। ਕੋਈ ਚੋਰੀ ਕੀਤੀ ਘਰ 'ਚ ਆਪਣੇ, ਕੋਈ ਆਂਢ ਗੁਆਂਢ, ਕੋਈ ਸਹੇਲੀ ਕੋ ਵੀ ਕੋਈ ਕੁਛ ਹੈ ਹੋਈ ਕੀਤਾ? ਪਰ ਫਿਰ ਵੀ ਪਰ ਫਿਰ ਵੀ ਮੇਰੇ ਤੇ ਮੱਥੇ ਤੇ ਠੱਗਣ ਦੀ ਮੋਹਰ ਲੱਗ ਗਈ।
ਚੱਲ ਚੁੱਪ ਕਰ, ਰੋਣਾ, ਮੇਰੀ ਗੱਲ ਸੁਣ। ਜਦੋਂ ਮੈਨੂੰ ਨਾ
ਉਹਨੇ ਸੋਨੂੰ ਜਿਹੋ ਜਿਹਾ ਗਿਆ, ਉਹਨੇ ਮੈਨੂੰ ਵੀ ਆਪਣੇ ਵਰਗੇ ਰੰਗ ਵਿੱਚ ਹੀ ਰੰਗ ਲਿਆ। ਮੈਂ ਕੀ ਕਰਦੀ? ਨਹੀਂ ਤੇ ਉਹ ਕਿੰਜ ਤੈਨੂੰ ਕੀ ਪਤਾ ਕਿਵੇਂ ਟੌਰਚਰ ਕਰਦਾ ਸੀ ਮੈਨੂੰ। ਮੈਂ ਤੈਨੂੰ ਨਹੀਂ ਦੱਸਣਾ ਸੀ। ਮੈਂ ਆਪਣਾ ਇੱਕੋ ਇੱਕ ਭਰਾ ਨੂੰ ਪਰੇਸ਼ਾਨ ਕਰਨਾ ਸੀ। ਮੈਨੂੰ ਰਹਿਣਾ ਹੀ ਪੈਣਾ ਆਪਣੇ ਬੱਚਿਆਂ ਵਾਸਤੇ, ਇਹ ਹਾਲਾਤਾਂ ਵਿੱਚ ਮੈਨੂੰ ਰਹਿਣਾ ਹੀ ਪੈਣਾ, ਕੱਟਣੀ ਪੈਣੀ ਹੈ ਇਹੋ ਜਿਹੀ ਜ਼ਿੰਦਗੀ ਕੱਟਣੀ ਪੈਣੀ। ਪਰ ਹੁਣ ਮੈਂ ਉਹਨੂੰ ਸਰੇਆਮ ਕਹਿ ਤਾ, ਮੈਂ ਤੇਰੇ ਨਾਲ ਠੱਗੀ ਕੋਈ ਨਹੀਂ ਮਾਰਨੀ। ਮੈਂ ਆਪਣੀ ਮਿਹਨਤ ਨਾਲ ਕਮਾਵਾਂਗੀ, ਆਪਣੇ ਬੱਚਿਆਂ ਨੂੰ ਉਹੀ ਖਵਾਵਾਂਗੀ, ਜੋ ਮਰਜ਼ੀ ਉਹ ਬੰਦਾ ਕਵੇ। ਮੈਂ ਠੱਗੀ ਵੀ ਨਹੀਂ ਮਾਰਦੀ। ਮੈਂ ਆਪਣੇ ਮਾਂ ਪਿਓ, ਪਿਓ ਤੇ ਹੈ ਨਹੀਂ, ਮਾਂ ਤੇ ਵੀਰੇ ਨੂੰ ਕੋਈ ਧੋਖਾ ਨਹੀਂ ਦੇਣਾ, ਕੋਈ ਧੋਖਾ ਨਹੀਂ ਦੇਣਾ।
ਬਹੁਤ ਵਧੀਆ ਡਿਸੀਜਨ ਲਿਆ ਭੈਣ ਮੇਰੀ। ਚੁੱਪ ਕਰ ਤੂੰ, ਰੋਣਾ, ਮੇਰੀ ਗੱਲ ਸੁਣ। ਜਦੋਂ ਨਾ ਜਦੋਂ ਇੱਥੇ ਘਰ ਵਿੱਚ ਪੈਸੇ ਗਾਇਬ ਹੁੰਦੇ ਸੀ ਨਾ, ਮੈਂ ਤੈਨੂੰ ਜਾਣਦਾ ਚੰਗੀ ਤਰ੍ਹਾਂ, ਮੇਰੀ ਭੈਣ ਕਿੱਦਾਂ ਦੀ ਹੈ, ਜੋ ਵੀ ਹੈ। ਤੂੰ ਭਾਵੇਂ ਉਹਦੇ ਨਾਲ ਰਲ ਕੇ ਕਰਦੀ ਆ। ਮੈਨੂੰ ਸੌ ਜਣੇ ਕਹਿੰਦੇ ਹੁੰਦੇ ਸੀ ਘਰ, ਮੰਮੀ ਨੇ ਵੀ ਕਹਿਣਾ ਵੀ ਉਹ ਇਦਾਂ ਦੀ ਆ, ਇਦਾਂ ਕਰਦੀ ਆ, ਇਦਾਂ ਕਰਦੀ ਆ। ਇਹਦਾ ਵੀ ਇਹ ਨਹੀਂ ਮੈਨੂੰ ਪਤਾ, ਮੇਰੀ ਅੱਖਾਂ ਤੇ ਪਰਦਾ ਨਹੀਂ ਪਿਆ, ਮੈਨੂੰ ਸਾਰਾ ਕੁਝ ਪਤਾ ਕੀ ਹੋਣ ਦਿਆ, ਕੀ ਨਹੀਂ ਹੋਣ ਦਿਆ ਘਰ ਵਿੱਚ। ਪਰ ਮੈਂ ਫਿਰ ਵੀ ਜਾਣ ਕੇ ਹੀ ਤੇਰਾ ਸਾਥ ਦਿੰਦਾ। ਪਤਾ ਕਿਉਂ? ਇਹ ਕਰਕੇ ਦਿੰਦਾ, ਅੱਜ ਨਹੀਂ ਤੇ ਕੱਲ ਨੂੰ ਮੇਰੀ ਭੈਣ ਨੇ ਸੁਧਰ ਜਾਣਾ। ਇਹ ਇੱਥੋਂ ਨਹੀਂ ਇਦਾਂ ਦੀ ਗਈ, ਉਹਦੇ ਨਾਲ ਰਲ ਕੇ ਇਦਾਂ ਦੀ ਹੋਈ ਆ। ਤੇ ਵੇਖ ਲੈ, ਅੱਜ ਭਾਵੇਂ ਥੋੜੇ ਟਾਈਮ ਬਾਅਦ ਇਦਾਂ ਦੀ ਹੋਈ ਆ, ਤੂੰ ਸਹੀ ਰਾਹ ਤੇ ਆ ਗਈ ਆ ਤੇ ਬਹੁਤ ਵਧੀਆ ਕੀਤਾ ਤੂੰ।
ਉਹੀ ਨਾ, ਤੁਹਾਡੇ ਵਿਸ਼ਵਾਸ ਨੇ ਮੈਨੂੰ ਸੁਧਾਰ ਹੀ ਲਿਆ। ਤੁਸੀਂ ਵਿਸ਼ਵਾਸ ਰੱਖਿਆ ਸੀ ਨਾ ਕਿ ਭਾਬੀ ਨੇ ਵੀ ਮੈਨੂੰ ਵੇਖ ਲਿਆ, ਬਾਂਹ ਫੜ ਕੇ ਮੈਨੂੰ ਸਿਖਾ ਕੇ ਲੈ। ਕਿਹੜੀ ਭਾਬੀ ਕਿਹਦਾ ਸਾਥ ਦਿੰਦੀ ਹੈ? ਇਹੋ ਜਿਹੀ ਨਨਾਣ ਦਾ ਕੋਈ ਸਾਥ ਨਹੀਂ ਦਿੰਦਾ। ਇਹੋ ਜਿਹੀ ਨਨਾਣ ਦਾ ਜਿਹਨੇ ਉਹਦੇ ਤੇ ਠੱਗੀ ਦੇ, ਚੋਰੀ ਦੇ ਕਿਹੜੇ ਇਲਜ਼ਾਮ ਨਹੀਂ ਲਾਏ ਮੈਂ ਆਪਣੀ ਭਾਬੀ ਦੇ। ਤੁਹਾਡੇ ਦੋਵਾਂ ਦੇ ਵਿੱਚ ਇੰਨਾ ਵਧੀਆ ਤੁਹਾਡਾ ਰਿਸ਼ਤਾ ਸੀ, ਉਹ ਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ।
ਮਜਬੂਰੀ ਵਿੱਚ ਹੀ ਜੋ ਭਰਾ ਮੈਂ ਕੀਤਾ ਨਾ, ਸਭ ਮਜਬੂਰੀ ਵਿੱਚ ਹੀ ਕੀਤਾ। ਆਪਣੀ ਭੈਣ ਨੂੰ ਕਦੀ ਗਲਤ ਨਾ ਸਮਝੀ, ਪਰ ਹੁਣ ਮੈਂ ਬਹੁਤ ਸੁਧਰ ਗਈ। ਭਾਵੇਂ ਮਜਬੂਰੀ ਵੀ ਲੱਖ ਮਜਬੂਰੀ ਹੋਏਗੀ, ਪਰ ਮੈਂ ਆਪਣੇ ਭਰਾ ਭਾਬੀ ਦਾ ਕਦੀ ਰਿਸ਼ਤਾ ਨਹੀਂ ਟੁੱਟਣ ਦੇਣਾ ਤੇ ਨਾ ਕੋਈ ਠੱਗੀ ਚੋਰੀ ਕਰਨੀ ਹੈ। ਮੈਂ ਇਹਦੇ ਨਾਲ ਭੁੱਖੀ ਮਰ ਜਾਵਾਂਗੀ, ਲੱਖ ਲਾਹਨਤ ਜੇ ਮੈਂ ਕੰਮ ਕਰ ਜਾਵਾਂ ਦੁਬਾਰਾ।
ਚੱਲ ਵਧੀਆ ਕੀਤਾ ਜੋ ਵੀ ਕੀਤਾ। ਨਾਲੇ ਨਾ ਠੱਗੀਆਂ ਠੋਰੀਆਂ ਚੋਰੀਆਂ ਦੀ ਨਾ ਉਮਰ ਲੰਮੀ ਨਹੀਂ ਹੁੰਦੀ, ਤੇ ਮਿਹਨਤ ਜਿਹੜੀ ਨਾ ਹਮੇਸ਼ਾ ਸਾ- ਸਾਥ ਨਿਭਾਉਂਦੀ ਆ। ਤੇ ਬਾਕੀ ਰਹਿ ਗਈ ਆ ਸੋਨੂ ਦੀ ਗੱਲ, ਆ ਬਥੇਰੀਆਂ ਤੂੰ ਠੱਗੀਆਂ ਠੋਰੀਆਂ ਕਰ ਲਈਆਂ, ਹੁਣ ਤੈਨੂੰ ਨਹੀਂ ਹੁਣ ਲੋੜ ਇਹੋ ਜਿਹੇ ਕੰਮ ਕਰਨ ਦੀ। ਜਦੋਂ ਵੀ ਤੈਨੂੰ ਕੋਈ ਇਦਾਂ ਦੀ ਗੱਲ ਹੋਵੇ ਨਾ, ਤੂੰ ਮੈਨੂੰ ਦੱਸਣਾ ਵਾ। ਜੇ ਫਿਰ ਵੀ ਨਾ ਨਾ ਸੁਧਰਿਆ ਸੋਨੂ ਕਿਤੇ, ਤੇ ਸਿੱਧੀ ਜੀ ਗੱਲ ਤੈਨੂੰ ਦੱਸਦਾ।
ਇਹ ਬੰਦਾ ਵੈਸੇ ਸੁਧਰਨ ਵਾਲਾ ਨਹੀਂ ਹੈਗਾ, ਮੈਨੂੰ ਨਹੀਂ ਲੱਗਦਾ ਸੁਧਰਨ ਵਾਲਾ ਹੈ।
ਚੱਲ ਸੁਧਰ ਜੂਗਾ ਤਾਂ ਚੰਗੀ ਗੱਲ ਆ, ਨਹੀਂ ਤਾਂ ਸਿੱਧੀ ਗੱਲ ਆ।
ਜ਼ਿੰਦਗੀ ਖਰਾਬ ਕਰਤੀ ਮੇਰੀ, ਇਹਨੇ ਕੀ ਸੁਧਰਨਾ ਹੈ? ਹਾਲੇ ਵੀ ਇਹੀ ਕਹਿੰਦਾ ਵਾ ਕਿ ਠੱਗੀਆਂ ਮਾਰ, ਪਰ ਮੈਂ ਕਹਿ ਦਿੱਤਾ, ਮੈਂ ਕਿਹਾ ਮੈਂ ਬਿਲਕੁਲ ਇਹੋ ਜਿਹਾ ਕੋਈ ਕੰਮ ਨਹੀਂ ਕਰਨਾ, ਤੂੰ ਰਹਿਣਾ ਰਹਿ, ਨਹੀਂ ਰਹਿਣਾ ਨਾ ਰਹਿ। ਪਰ ਇਹਨੇ ਡਿਵੋਰਸ ਵੀ ਕਿੱਥੇ ਦੇਣਾ? ਇਹੋ ਜਿਹੇ ਬੰਦੇ ਨੇ ਡਿਵੋਰਸ ਦੇਣਾ?
ਕੋਈ ਨਹੀਂ, ਮੈਂ ਹੈਗਾ ਨਾ। ਤੂੰ ਡਿਵੋਰਸ ਲੈਣਾ ਚਾਹਣੀ ਆ?
ਮੈਂ ਲਾਣਾ ਨਹੀਂ ਚਾਹੁੰਦੀ, ਮੇਰੇ ਦੋਵੇਂ ਬੱਚੇ ਰੁੱਲ ਜਾਣਗੇ। ਕੀ ਕਰਾਂ?
ਜੇ ਸੁਧਰ ਜੂਗਾ ਤੇ ਕੀ ਲੋੜ ਆ?
ਉਹੀ ਕਿਹੜੀ ਵੋਟੀ ਚਾਹੂਗੀ ਕਿ ਨਹੀਂ? ਤਲਾਕ ਕਰਕੇ ਕੀ ਕਰਾਂਗੀ ਮੈਂ?
ਮੇਰੀ
ਸਾਰੀ ਜ਼ਿੰਦਗੀ ਮੈਂ ਕੀ ਕਰਾਂਗੀ? ਆਪਣੇ ਬੱਚੇ ਕਿੱਥੇ ਲੈ ਕੇ ਜਾਵਾਂਗੀ?
ਮੈਂ ਇਹੋ ਜਿਹੇ ਬੰਦੇ ਨਾਲ ਵਸਣ ਵੀ ਨਹੀਂ ਦੇਣਾ ਤੈਨੂੰ, ਠੀਕ ਆ? ਜਿਹੜਾ ਇਹੋ ਜਿਹੇ ਗਲਤ ਕੰਮਾਂ 'ਚ ਪਊਗਾ ਨਾ।
ਸੁਧਰ ਜੇ, ਮੈਂ ਤੇ ਚਾਹੁੰਦੀ ਹਾਂ ਰੱਬਾ ਇਹ ਫਰਿਆਦ ਹੈ ਤੇਰੇ ਅੱਗੇ, ਬਸ ਇਹ ਬੰਦਾ ਸੁਧਰ ਜੇ, ਮੇਰੀ ਵੀ ਜ਼ਿੰਦਗੀ ਸੌਖੀ ਹੋ ਜਾਵੇ। ਹੋਰ ਕੀ।
ਅਸੀਂ ਵੀ ਇਹ ਚਾਹੁੰਦੇ ਆ ਕਿ ਸੁਧਰ ਤੇ ਚੰਗੀ ਗੱਲ, ਵਾਰ-ਵਾਰ ਧੀਆਂ ਵਸਾਉਣੀਆਂ ਸੌਖੀ ਗੱਲ ਨਹੀਂ ਮਾਤਾ।
ਉਹੀ ਨਾ।
ਜੇ ਕਿਤੇ ਗੁਰਪ੍ਰੀਤ ਇਹੋ ਗੱਲਾਂ ਤੋਂ ਪਹਿਲਾਂ ਕਰ ਦਵਾਂ ਤੇ ਨਾ ਮਾੜੇ ਕੰਮਾਂ 'ਚ ਪੈਂਦੀਆਂ, ਇਹੋ ਜਿਹੇ ਬੰਦੇ ਦਾ ਤਾਂ ਅਸੀਂ ਸਿਆਪਾ ਹੀ ਨਿਬੇੜ ਦੇਣਾ ਸੀ ਉਦੋਂ ਦਾ, ਇਹਨੂੰ ਤਾਂ ਗਲੋਂ ਲਾਹ ਦੇਣਾ ਸੀ, ਅਸੀਂ ਚਪੇੜ ਕੇ ਇਹਨੂੰ ਕਾਹਨੂੰ ਰੱਖਣਾ ਸੀ।
ਆਲੋ ਚਾਹ ਰਣਜੀਤ।
ਚੱਲ ਕੋਈ ਨਹੀਂ, ਟਾਈਮ ਨਾਲ ਤੂੰ ਸੁਧਰ ਗਈ ਆ, ਤੂੰ ਆਪਣਾ ਆਪਣਾ ਹੱਥ ਸਿੱਧੇ ਕਰ ਲਿਆ ਤੇ ਪੁੱਤ ਆਪਣਾ ਘਰ ਵਸਾ, ਮਾੜੇ ਕੰਮਾਂ 'ਚੋਂ ਨਿਕਲ, ਤੈਨੂੰ ਲੋੜ ਹੀ ਨਹੀਂ ਉਸ ਬੰਦੇ ਦੀ ਸਾਥ ਦੇਣ ਦੀ। ਇਹਨੇ ਬਹੁਤ ਵਧੀਆ ਗੱਲ ਕਹੀ ਆ, ਅਸੀਂ ਪੁੱਤ ਤੇਰੇ ਨਾਲ ਆ, ਜਿਸ ਤਰ੍ਹਾਂ ਤੂੰ ਕਵੇਂਗੀ ਉਸ ਤਰ੍ਹਾਂ ਹੀ ਹੋਊਗਾ। ਜੇ ਨਾ ਸੁਧਰੂਗਾ ਤੇ ਸਿੱਧਾ ਤਲਾਕ ਹੀ ਹੋਊਗਾ।
ਤਲਾਕ ਕਰਕੇ ਮੰਮੀ ਘਰ ਵਾਸਤੇ ਥੋੜੀ ਉੱਜੜਦੇ ਹੀ ਹੈ।
ਮੇਰੀ ਗੱਲ ਸੁਣੋ ਮੰਮੀ, ਮੈਂ ਇਹ ਚਾਹੁੰਦੀ ਆ ਵੀ ਉਹਨਾਂ ਨੂੰ ਭਾਜੀ ਨੂੰ ਇੱਕ ਵਾਰੀ ਬਿਠਾ ਕੇ ਤੇ ਸਾਰਾ ਕੁਝ ਕਿਹਾ ਜਾਵੇ। ਰਣਜੀਤ ਕਰਨਗੇ ਉਹਨਾਂ ਨਾਲ ਗੱਲ, ਠੀਕ ਆ? ਜੇ ਤੇ ਉਹ ਕਿਸੇ ਤੋਲ ਤੇ ਆਉਂਦੇ ਆ ਤੇ ਠੀਕ ਆ, ਨਹੀਂ ਤੇ ਉਹ ਬੰਦਾ ਆਪਣੇ ਰਾਹ ਤੇ ਸਾਡੀ ਕੁੜੀ ਆਪਣੇ ਰਾਹ।
ਤੇ ਅਸੀਂ ਕੁੜੀ ਆਪਣੇ ਰਾਹ
ਇਸੇ ਕਰਕੇ ਰਣਜੀਤ ਇਹਨੂੰ ਕੋਈ ਗੁਣ ਸਿਖਾਉਣ ਲੱਗੇ ਆ, ਇਹਨੂੰ ਆਪਾਂ ਕੋਈ ਦੁਕਾਨ ਦਕੂਨ ਖੋਲ ਦਿੰਨੇ ਆ, ਠੀਕ ਆ?
ਹਾਂ, ਸਹੀ ਗੱਲ ਜੀ।
ਆਪਣੀ ਬੁਟੀਕ ਚਲਾਊਗੀ ਤੇ ਨਾਲ ਕੱਪੜੇ ਦਾ ਕੰਮ ਕਰੂਗੀ ਤੇ ਇਹ ਆਪਣੇ ਬੱਚਿਆਂ ਦਾ ਤੇ ਆਪਣਾ ਖਰਚਾ ਆਰਾਮ ਨਾਲ ਕੱਢ ਸਕਦੀ ਆ।
ਤੇਰਾ ਆਪਣਾ ਖਰਚਾ ਚੁੱਕੂਗੀ। ਤੇ ਹੋਰ
ਬਿਲਕੁਲ।
ਇਹੋ ਜਿਹੇ ਬੰਦੇ ਮਗਰ ਲੱਗ ਕੇ ਠੱਗੀਆਂ ਠੋਰੀਆਂ ਮਾਰ ਕੇ ਆਪਾਂ ਦੁਨੀਆ ਤੋਂ ਵੀ ਝੂਠੇ ਤੇ ਆਪਾਂ ਰੱਬ ਤੋਂ ਵੀ ਝੂਠੇ, ਕੋਈ ਫਾਇਦਾ ਹੈਗਾ?
ਇਹ ਤਾਂ
ਠੀਕ ਹੈ। ਦੂਜੀ ਗੱਲ ਇਹ ਆ ਗੁਰਪ੍ਰੀਤ, ਵੇਖ ਜੇ ਰਣਜੀਤ ਨੇ ਆਹ ਗੱਲ ਕੀਤੀ ਉਹਨਾਂ ਨਾਲ ਤੇ ਮੇਰਾ ਮਨ ਕਹਿੰਦਾ ਵਾ ਕਿ ਉਹ ਕਿਤੇ ਨਹੀਂ ਭੱਜਣਗੇ, ਕਿਉਂਕਿ ਉਹ ਜਨਾਨੀ ਤੇ ਬੱਚਿਆਂ ਨੂੰ ਛੱਡ ਕੇ ਕਾਹਦੇ ਜੋਗੇ ਰਹਿ ਜਾਣਗੇ। ਦੂਜੀ ਗੱਲ ਰਣਜੀਤ, ਤੁਹਾਨੂੰ ਤੇ ਪਤਾ ਹੀ ਆ ਉਹਦੇ ਭਰਾ ਭਾਬੀਆਂ, ਕੋਈ ਚਾਚੇ ਤਾਏ ਉਦਾਂ ਉਹਦੇ ਲਾਗੇ ਲਾ ਕੇ ਖੁਸ਼ ਨਹੀਂ ਹੈਗੇ। ਸਭ ਨਾਲ ਤੇ ਉਹਨੇ ਅਣਬਣ ਕੀਤੀ ਆ, ਠੀਕ ਆ।
ਤੇ ਜੇ ਇਹ ਵੀ ਰਿਸ਼ਤਾ ਟੁੱਟ ਗਿਆ ਤੇ ਫਿਰ ਉਹਦੇ ਪੱਲੇ ਕੱਖ ਨਹੀਂ ਰਹਿਣਾ।
ਉਹਨਾਂ ਨਾਲ ਵੀ ਉਹਨੇ ਠੱਗੀਆਂ ਮਾਰੀਆਂ ਵਾ, ਉਹਨਾਂ ਨੇ ਉਹਦੀ ਕੋਈ ਹੁਣ ਹੈਲਪ ਨਹੀਂ ਕਰਨੀ। ਇੱਧਰ ਅਸੀਂ ਦਿੱਤੀ ਆ ਸਪੋਰਟ ਵੀ ਚੱਲ ਤੁਹਾਡਾ ਪਰਿਵਾਰ ਚੱਲਦਾ ਰਵੇ, ਤੇ ਜਿੱਦਣ ਅਸੀਂ ਇੱਥੋਂ ਵੀ ਉਹਨੂੰ ਕਹਿ ਤਾ ਨਾ ਵੀ ਤੂੰ ਸਾਡਾ ਘਰ ਛੱਡ ਦੇ ਤੇ ਦਫਾ ਹੋ ਜਿੱਥੇ ਮਰਜ਼ੀ।
ਭਾਬੀ, ਤੁਸੀਂ ਤੇ ਕਹਿ ਤਾ ਨਾ ਤਲਾਕ, ਤੁਸੀਂ ਮੇਰਾ ਅੱਜ ਨਹੀਂ ਖਰਚਾ ਝੱਲਦੇ ਪਏ ਤੇ ਬਾਅਦ ਚ ਕਿੱਥੋਂ ਚੱਲੋਗੇ?
ਮੇਰੀ ਗੱਲ ਸੁਣ ਗੁਰਪ੍ਰੀਤ, ਕੋਈ ਭਰਾ ਭਾਬੀ ਆਪਣੀ ਨਨਾਣ ਦਾ ਖਰਚਾ ਨਹੀਂ ਝੱਲ ਸਕਦੇ। ਆ ਰਣਜੀਤ ਨੂੰ ਭਰਾ ਕਹਿੰਨੀ ਆ ਨਾ, ਇਹ ਤੇਰਾ ਭਰਾ ਹੈ ਨਾ ਸਕਾ, ਇਹ ਵੀ ਸਾਰੀ ਉਮਰ ਤੇਰਾ ਖਰਚਾ ਨਹੀਂ ਝੱਲ ਸਕਦਾ। ਇਹ ਫੌੜ ਨੇ ਲੋਕਾਂ ਦੇ ਵੀ ਅਸੀਂ ਆਪਣੇ ਬੂਹੇ ਤੇ ਬਿਠਾ ਲਾਂਗੇ ਤੇ ਕੁੜੀ ਦਾ ਖਰਚਾ ਝੱਲ ਲਾਂਗੇ।
ਤੇ ਉਹੀਓ ਤੇ ਮੈਂ ਕਹਿੰਦੀ ਵੀ ਤੁਸੀਂ ਅੱਜ
ਨਹੀਂ, ਜੋ ਜੋ ਗਾਂਹ ਤੇਰੇ ਬੱਚਿਆਂ ਦੇ ਖਰਚੇ ਆ ਨਾ, ਉਹ ਅਸੀਂ ਨਹੀਂ ਝੱਲ ਸਕਦੇ, ਪਰ ਉਹ ਤੂੰ ਝੱਲ ਸਕਦੀ ਹੈ ਆਪਣੇ ਪੈਰਾਂ ਤੇ ਸਟੈਂਡ ਹੋ ਕੇ, ਜੋ ਤੈਨੂੰ ਅਸੀਂ ਕਰਨਾ ਚਾਹੁਣ ਡਏ ਆ ਗੁਰਪ੍ਰੀਤ। ਦੂਜੀ ਗੱਲ ਇਹ, ਆਪਣਾ ਮਨ ਨਾ ਡੋਲੀ। ਜੇ ਸੋਨੂ ਭਾਜੀ ਦੀ ਤੂੰ ਇਸੇ ਤਰ੍ਹਾਂ ਸਪੋਰਟ ਕਰਦੀ ਰਹੀ, ਉਹਨਾਂ ਨੇ ਕਦੀ ਨਹੀਂ ਸੁਧਰਨਾ। ਇਹੋ ਜਿਹੇ ਬੰਦਿਆਂ ਨੂੰ ਹੋਰ ਵਧਾਵਾ ਮਿਲਦਾ ਹੈ।
ਪਰ ਕੀ ਕਰਾਂ, ਜਿਵੇਂ ਜਿਹੋ ਜਿਹਾ ਮਰਜ਼ੀ ਹੈਗਾ ਵੇ, ਠੱਗੀਆਂ ਕਰਦਾ ਭਾਵੇਂ ਜਿਵੇਂ ਮਰਜ਼ੀ, ਬੱਚੇ ਤੇ ਪਾਲਦਾ ਹੀ ਪਿਆ, ਮੈਂ ਕੀ ਕਰਾਂ?
ਕੀ ਬੱਚੇ ਪਾਲਣ ਡਿਆ?
ਬੱਚੇ ਤੇ
ਕੀ ਬੱਚੇ ਪਾਲਣ ਡਿਆ? ਦੱਸ ਮੈਨੂੰ, ਕੀ ਪਾਲਣ ਡਿਆ?
ਪਾਲਦਾ ਹੀ ਪਿਆ, ਪਾਲਦਾ ਹੀ।
ਇਹ ਤੈਨੂੰ
ਬੱਚਿਆਂ ਦੇ ਥੱਲੇ ਤੇ ਅੰਗਿਆਰੇ ਰੱਖਣ ਡਿਆ ਪੈਰਾਂ ਥੱਲੇ।
ਥੋੜਾ ਥੋੜਾ ਬਹੁਤਾ ਤੇ ਖਰਚਾ ਪਾਣੀ ਦਿੰਦਾ।
ਉਹੀ ਤੈਨੂੰ ਗੱਲ ਮੈਂ ਫੇਰ ਕਹਿੰਦਿਆ ਵਾਂ ਵੀ ਇਹ ਚੋਰੀਆਂ ਦੀ ਉਮਰ ਲੰਮੀ ਨਹੀਂ ਹੁੰਦੀ। ਕਿੰਨਾ ਚਿਰ ਬੱਚੇ ਪਾਲੂਗਾ? ਇੱਕ ਨਾ ਇੱਕ ਦਿਨ ਆਹੀ ਕੰਮ, ਇਹੋ ਹਾਲਾਤਾਂ 'ਚ ਫੇਰ ਆ ਜਾਣਾ ਫਿਰ। ਇਹਦਾ ਚੰਗਾ ਨਹੀਂ ਆ ਵੀ ਹੁਣ ਸੁਧਰ ਜੇ, ਸਿਆਣਾ ਹੋਊਗਾ ਨਾ,
ਪਰ ਇੱਕਦਮ
ਤੂੰ ਆਪ ਤੂੰ ਕੁੜੀ ਆਪਣਾ ਸਟੈਂਡ
ਆਪਣਾ ਘਰ ਸੰਭਾਲ ਲੂਗਾ।
ਇੱਕਦਮ ਤੇ ਇੱਕਦਮ ਤੇ ਮੰਮੀ ਮੈਂ ਇੰਨਾ ਨਹੀਂ ਨਾ ਖਰਚਾ ਝੱਲ ਸਕਦੀ ਫਿਰ ਵੀ।
ਲੈ।
ਮੈਂ ਕਿੱਥੋਂ ਹਲੇ ਹਾਲੇ ਤੇ ਮੈਂ ਜਾਚ ਸਿੱਖੀ ਹੈ ਥੋੜੀ ਬਹੁਤ।
ਤੇ ਉਹ ਤੇਰਾ ਕੀ ਖਰਚਾ ਚੱਲਣ ਡਿਆ ਵਾ?
ਤੈਨੂੰ ਇਹ ਕਦੋਂ ਕਹਿੰਦੇ ਆ ਕਿ ਤੇਰਾ ਸਾਥ ਨਹੀਂ ਦਿੰਦੇ? ਤੇਰਾ ਸਾਥ ਦਿੰਦੇ ਆ, ਪਰ ਸਾਰੀ ਉਮਰ ਦਾ ਖਰਚਾ ਕੋਈ ਨਹੀਂ ਚੱਲਦਾ ਹੁੰਦਾ। ਕੁੜੀਆਂ ਨੂੰ ਕੋਈ ਘਰੇ ਨਹੀਂ ਬਿਠਾ ਸਕਦਾ, ਵੱਡੇ ਤੋਂ ਵੱਡੇ ਰਾਜੇ ਰਾਣੀ ਨਹੀਂ ਬਿਠਾ ਸਕਦੇ ਅਜੇ ਤੱਕ। ਤੇ ਅਸੀਂ ਕੀ ਕੀ- ਕਿਹੜੇ ਬਾਗ ਦੀ ਮੂਲੀ ਹੈ ਦੱਸ ਹੈ?
ਪੁੱਤ, ਤੂੰ ਆਪਣਾ ਦਿਲ ਬੰਨ ਤੇ ਆਪਣੇ ਪੈਰਾਂ ਤੇ ਸਟੈਂਡ ਹੋ, ਆਪਣਾ ਖਰਚਾ ਕਰਨ ਦੀ ਆਪ- ਰੱਖ ਆਪਣੇ ਆਪ 'ਚ ਵੀ ਮੈਂ ਆਪਣਾ ਖਰਚਾ ਕਰ ਸਕਦੀ ਆ।
ਮੰਮੀ ਜੀ, ਉਹਨੇ ਕਿਤੇ ਨਹੀਂ ਜਾਣਾ। ਉਹਨੂੰ ਬਸ ਤੁਸੀਂ ਇੱਕ ਡਰਾਵਾ ਦਿਓ, ਇੱਕ ਧਮਕੀ ਦਿਓ, ਇੱਥੇ ਹੀ ਆ, ਕਦੀ ਵੀ ਨਹੀਂ ਤੈਨੂੰ ਛੱਡਣ ਲੱਗਾ ਉਹ।
ਬਸ ਇੱਥੇ ਹੀ ਆ।
ਸਹੀ ਗੱਲ ਹੈ।
ਤੂੰ ਇਹਨਾਂ ਡੋਲ ਨਾ,
ਐਡਾ ਉਹ ਸਲਮਾਨ ਖਾਨ ਹੀ ਹੈਗਾ ਤੈਨੂੰ ਛੱਡ ਕੇ ਚੱਲ ਚੱਲਿਆ ਜਿਹੜਾ। ਆ ਕਿੰਨੇ ਦੇਣੀ ਉਹਨੂੰ ਜਨਾਨੀ ਹੁਣ, ਉਹ ਵੀ ਇਹੋ ਜਿਹੇ ਬੰਦੇ ਨੂੰ।
ਅਰੇ ਮੈਨੂੰ ਕਿਹੜੀ ਟੱਕਰ ਨਹੀਂ ਹੈ, ਆਹ ਕੰਮ ਕਾਰ ਇਹਦਾ ਹੈ ਨਹੀਂ ਹੈ।
ਬਸ ਆਪਣੇ ਸਟੈਂਡ ਤੇ ਰਹਿ ਬਸ,
ਉਹੀ ਨਾ।
ਨਾਲੇ
ਤੂੰ ਆਪਣੇ
ਜੇ ਤੂੰ
ਰੋ ਰੋ ਕੇ
ਸਟੈਂਡ ਤੇ ਰਹਿ।
ਸਵਾਰਨਾ ਤੇ।
ਨਾ ਉਹਦੇ ਨਾਲ ਗੱਲ ਕਰੀ, ਤਗੜਾ ਮਨ ਕਰਕੇ ਉਹਦੇ ਨਾਲ ਗੱਲ ਕਰੀ, ਫੇਰ ਵੇਖੀ ਕਿਤਨਾ ਸੁਧਰਦਾ ਵਾ।
ਔਰਤ ਜਾਵੇ ਨਾ, ਬੰਦੇ ਨੂੰ ਮਿੰਟਾਂ 'ਚ ਸੁਧਾਰ ਸਕਦੀ ਆ। ਬਸ ਔਰਤ ਦੇ ਵੱਸ ਦੀ ਗੱਲ।
ਉਹ ਸੁਧਰਨ ਵਾਲਾ, ਮੈਂ ਬਥੇਰੀ ਕੋਸ਼ਿਸ਼ ਕੀਤੀ ਹੈ ਵੀਰੇ।
ਸੁਧਰੂਗਾ, ਉਹਦਾ ਪਿਓ ਵੀ ਸੁਧਰੂਗਾ। ਤੂੰ ਨਾ ਉਹਦਾ ਸਾਥ ਦੇਣਾ ਛੱਡ ਦੇ ਬਸ।
ਵੀਰੇ, ਉਹ ਸੁਧਰਨ ਵਾਲਾ ਬੰਦਾ ਹੀ ਨਹੀਂ ਹੈਗਾ। ਮੈਂ
ਸੁਧਰਨ ਵਾਲਾ ਕਿਉਂ ਨਹੀਂ ਆ? ਦੂਜੀ ਤਰ੍ਹਾਂ ਸੁਧਰੂਗਾ। ਇੱਕ ਵਾਰੀ ਨਾ ਇਹਨਾਂ ਕੰਮਾਂ ਦੇ ਵਿੱਚ ਉਹਨੂੰ ਟੋਕ ਕੇ ਵੇਖੀ, ਅੱਜ ਟੋਕੀ, ਕੱਲ੍ਹ ਟੋਕੀ, ਪਰਸੋਂ ਟੋਕੀ, ਇੱਕ ਨਾ ਇੱਕ ਦਿਨ ਉਹਨੂੰ ਆਪ ਹੀ ਪਤਾ ਲੱਗ ਜਾਣਾ ਵਾ ਇਹ ਮੇਰਾ ਸਾਥ ਨਹੀਂ ਦਿੰਦੀ।
ਗੁਰਪ੍ਰੀਤ, ਉਹਨੇ ਆਪੇ ਹਟ ਜਾਣਾ ਵਾ। ਪਹਿਲੇ ਉਹਨੂੰ ਤਾਂ ਮੋਹ ਪੈ ਗਿਆ ਇਹਨਾਂ ਕੰਮਾਂ ਦਾ ਕਿਉਂਕਿ ਤੂੰ ਉਹਨੂੰ ਸਪੋਰਟ ਕਰਦੀ ਰਹੀ ਹੈ।
ਉਹ ਠੱਗੀਆਂ ਕਿਹਦੇ ਨਾਲ ਮਾਰਦਾ ਰਿਹਾ? ਬੰਦਿਆਂ ਨਾਲ ਮਾਰਦਾ ਰਿਹਾ। ਤੇ ਅੱਜ ਜਨਾਨੀਆਂ ਨਾਲ ਤੇ ਤੂੰ ਹੀ ਠੱਗੀਆਂ ਮਾਰਦੀ ਰਹੀ ਨਾ। ਉਦਣ ਹੀ ਉਹਦਾ ਸਿਰ ਪਾੜਿਆ ਹੁੰਦਾ ਤੇ ਉਦਣ ਹੀ ਉਹਨੂੰ ਧਮਕੀ ਦਿੱਤੀ ਹੁੰਦੀ ਕਿ ਮੈਂ ਤੈਨੂੰ ਛੱਡ ਦੇਣਾ ਈ ਤੇ ਬੱਚੇ ਲੈ ਕੇ ਚੱਲੀ ਪੇਕੇ।
ਐ ਹਾਂ, ਇਹੀਓ ਗਲਤੀ ਤੇ ਹੋ ਗਈ।
ਹੈ ਆ ਤੇਰੇ ਵਰਗੀਆਂ ਕੁੜੀਆਂ ਜਿਹੜੀਆਂ ਮੂੰਹ ਪਾ ਲੈਂਦੀਆਂ ਘਰ ਵਾਲਿਆਂ ਨੂੰ ਤੇ ਮੁੜ ਕੇ ਪਛਤਾਉਂਦੀਆਂ ਵਾ।
ਹਾਂ।
ਮੁੜ ਕੇ ਬੱਚੇ ਹੋ ਜਾਂਦੇ ਵੱਡੇ, ਨਾ ਛੱਡਣ ਜੋਗੀਆਂ ਤੇ ਨਾ ਪੇਕੇ ਰਹਿਣ ਜੋਗੀਆਂ, ਨਾ ਸਹੁਰੇ ਰਹਿਣ ਜੋਗੀਆਂ।
ਮੈਨੂੰ ਉਹਦੇ ਵਿੱਚ ਮੈਨੂੰ ਲਾਲਚ ਦੇ ਦਿੰਦਾ ਸੀ, ਚੱਲ ਪੰਜ ਲੱਖ ਦੀ ਠੱਗੀ ਮਾਰ ਲੈ, ਵੀਹ ਹਜ਼ਾਰ ਤੂੰ ਰੱਖ ਲਈ। ਉਹ ਮੈਂ ਆਪਣੇ ਲਾਲਚ ਪਿੱਛੇ ਮੰਮੀ ਸੱਚੀ।
ਹੱਥ ਮੰਨ ਨਾ ਫਿਰ, ਤੂੰ ਵੀ ਮਾੜੇ ਕੰਮਾਂ 'ਚ ਸਾਥ ਦਿੱਤਾ ਨਾ ਉਹਦਾ।
ਆ ਉਹੀ ਨਾ ਦਿੱਤਾ, ਇੱਥੇ ਤੇ ਦਿੱਤਾ ਵੇ।
ਉਦੋਂ ਤੋਂ ਤੂੰ ਇੱਥੇ ਆਣ ਕੇ ਦੱਸਿਆ ਨਹੀਂ ਕਿ ਮੈਨੂੰ ਉੱਥੇ ਚਾਰ ਚਾਰ ਲੱਖ ਆਉਣ ਡਿਆ ਵਾ, ਤੇ ਕਿਤੇ ਉਹ ਨਾ ਹੋਵੇ ਕਿ ਭਰਾ ਭਾਬੀ ਕਹਿਣ ਵੀ ਵਿੱਚੋਂ ਕਿਤੇ ਪੰਜਾਹ ਹਜ਼ਾਰ ਸਾਨੂੰ ਹੀ ਦੇ ਦੋ, ਹਨਾ? ਕੋਈ ਪਤਾ ਨਹੀਂ ਰਣਜੀਤ।
ਉਹੀ ਨਾ,
ਮੈਨੂੰ ਦੱਸ, ਲੱਖਾਂ ਦੀ ਠੱਗੀ ਮਾਰੀ ਤੂੰ, ਕੀ ਰਹਿ ਗਿਆ ਤੂੰ?
ਗਲਤੀ ਮੇਰੇ ਕੋ ਵੀ ਹੋਈ ਹੈ।
ਗਲਤੀ ਹੋ ਗਈ ਨਾ ਜਿਹੜੀ ਹੋ ਗਈ ਆ, ਗਲਤੀ ਸੁਧਰ ਵੀ ਸਕਦੀ ਆ। ਅਰੇ ਜੇ ਲੱਖਾਂ ਨਹੀਂ ਨਾ ਤੇਰੇ ਕੋਲ ਰਹੇ ਤੇ ਜੋ ਸਿਆਣੀ ਬਣ ਜਾਏਗੀ ਨਾ, ਲੱਖਾਂ ਵਾਪਸ ਆ ਜਾਣਗੇ, ਪਰ ਚੰਗੇ ਕੰਮਾਂ ਕਰਕੇ।
ਰਣਜੀਤ, ਠੱਗੀਆਂ ਦਾ ਨਤੀਜਾ ਇਦਾਂ ਹੀ ਆ, ਲੱਖਾਂ ਨਾਲ ਹੀ ਆਉਂਦੇ ਹੁੰਦੇ ਆ ਤੇ ਰਹਿੰਦਾ ਘਰੇ ਕੁਝ ਵੀ ਨਹੀਂ ਹੁੰਦਾ, ਕਿਉਂਕਿ ਇਸ ਕਮਾਈ 'ਚ ਬਰਕਤ ਨਹੀਂ ਹੁੰਦੀ।
ਹਾਂ, ਹੁਣ ਹੈਗਾ ਕੁਛ ਨਹੀਂ ਨਾ ਹੈਗਾ ਨਾ?
ਹੁਣ ਤੇ ਕੁਛ ਵੀ ਨਹੀਂ ਹੁੰਦਾ ਤੇ ਆਪਣੇ ਘਰ ਨਾ ਹੁੰਦੇ, ਤੁਹਾਡੇ ਘਰੇ ਤੇ ਬੈਠੇ ਹੋਏ ਹਾਂ, ਹੁਣ ਕੀ ਰਹਿ ਗਿਆ ਪੱਲੇ?
ਬਸ।
ਭਾਬੀ ਤੁਸੀਂ ਤੇ ਕਹਿੰਦੇ ਵੇ ਨਾ ਛੱਡ ਦੇ ਇਹਨੂੰ, ਚੱਲ ਮੈਂ ਛੱਡ ਹੀ ਦਿੰਦੀ ਮੰਨਿਆ। ਤੇ ਕੀ ਸਿਲਾਈ ਦੇ ਕੰਮਾਂ ਤੋਂ ਮੈਂ ਆਪਣੇ ਬੱਚੇ ਪਾਲ ਸਕਦੀ ਆ? ਸੌ ਰੁਪਈਆ ਦੋ ਸੌ ਰੁਪਈਆ ਸਿਲਾਈਆਂ ਤੋਂ ਕਿੱਥੋਂ ਬੱਚੇ ਪਾਲਾਂਗੀ? ਉਹਨਾਂ ਨੂੰ ਕਿੱਥੇ ਵੱਡੇ ਵੱਡੇ ਸਕੂਲਾਂ 'ਚ ਪੜ੍ਹਾਵਾਂਗੀ? ਦੱਸੋ ਮੈਨੂੰ, ਉਹਨਾਂ ਦੇ ਕਿੱਥੇ ਸ਼ੌਂਕ ਪੂਰੇ ਕਰਾਂਗੀ? ਕੱਪੜਾ ਲੈ ਕੇ ਦੇਵਾਂਗੀ, ਕਿਹੜੇ ਕਿਹੜੇ ਖਰਚੇ ਚੁੱਕਾਂਗੀ? ਕਿੱਥੇ ਲੈ ਕੇ ਘੁਮਾਉਣ ਜਾਏ? ਸ਼ੋ ਉਹਨਾਂ ਨੇ ਕਹਿਣਾ ਮੈਨੂੰ ਸ਼ਾਪਿੰਗ ਕਰ, ਕਿੱਥੋਂ ਸ਼ਾਪਿੰਗ ਕਰਾਵਾਂਗੀ? ਮੇਰੇ ਕੋਲ ਤੇ ਜਦ ਜੇਬ 'ਚ ਹੀ ਹਜ਼ਾਰ ਪੰਦਰਾਂ ਸੌ ਰੁਪਈਆ ਆਏਗਾ, ਉਹਦੇ 'ਚ ਹੀ ਮੈਂ ਫੀਸਾਂ ਤਾਰਾਂ, ਕੀ ਕਰਾਂਗੀ?
ਨੀ ਪਾਗਲੇ, ਸਾਰੀਆਂ ਗੱਲਾਂ ਛੱਡ, ਸੌ ਦੋ ਸੌ ਨੂੰ ਨਹੀਂ, ਆਪਣੀ ਭੈਣ ਵੀ- ਵਿਮਲਾ ਨੂੰ ਵੇਖ।
ਕੋਈ ਬਣਿਆ ਵਿਮਲ ਵੱਲ?
ਹਾਂ, ਦੱਸ ਸ਼ੰਮੀ ਸਾਰੀ ਗੱਲ ਇਹਨੂੰ ਵਿਮਲ ਦੀ, ਦੱਸ ਦੇ ਅੱਜ, ਖੋਲ ਦੇ ਰਾਜ।
ਗੁਰਪ੍ਰੀਤ ਵੇਖ, ਤੂੰ ਉਦਣ ਕੀ ਵੇਖਿਆ ਸੀ ਕਿ ਵਿਮਲ ਦੀਦੀ ਤੇ ਉਹਨਾਂ ਦੀ ਸੱਸ ਤਰਪਾਈਆਂ ਕਰਨ ਡੇ ਆ।
ਮੈਂ ਵੀ ਹੂੰ
ਉਹ ਉਹਨਾਂ ਦੀ ਆਪਣੀ ਬੁਟੀਕ ਆ, ਠੀਕ ਆ? ਪਹਿਲੇ ਉਹਨਾਂ ਲਈ ਹੀ ਕਿਰਾਏ ਤੇ ਮਾੜੀ ਮੋਟੀ ਮਿਹਨਤ ਕੀਤੀ ਸੀ, ਹੁਣ ਉਹਨਾਂ ਨੇ ਆਪਣੀ ਬੁਟੀਕ ਲਈ ਆ ਤੇ ਪਤਾ ਨਹੀਂ ਕਿੰਨਾ ਕੁਝ ਨਾਲ ਹੋਰ ਬਣਾਇਆ ਵਾ।
ਆਪਣੀ ਆਪਣੀ ਲੈ ਲਈ ਉਹਨਾਂ ਨੇ ਬੁਟੀਕ?
ਤੇ ਬੁਟੀਕ ਉਹਦੀ ਇੰਨੀ ਚੱਲਦੀ ਆ ਨਾ, ਸੱਤ ਅੱਠ ਟੇਲਰ ਰੱਖ ਲਏ ਨੇ ਉਹਨੇ ਹੁਣ, ਤੇ ਨਾਲ
ਹਾਂ,
ਅੱਛਾ,
ਰੈਡੀਮੇਡ ਸੂਟਾਂ ਦਾ ਕੰਮ ਵੱਖਰਾ ਰੱਖ ਲਿਆ ਵਾ।
ਕਿਹੜੇ ਹਜ਼ਾਰ ਪੰਦਰਾਂ ਸੌ ਦੀ ਗੱਲ ਕਰਨ ਦੀ ਆ?
ਇੰਨੀ ਕਮਾਈ ਹੈਗੀ?
ਹਾਂ।
ਹੁਣ ਹਜ਼ਾਰਾਂ ਚ ਕਮਾਉਂਦੀ ਉਹ।
ਤੇ ਸੁਣ, ਨਾਲ ਮੇਕਅਪ ਦਾ ਸਮਾਨ ਰੱਖ ਲਿਆ ਤੇ ਪਤਾ ਨਹੀਂ ਉਹਦੇ ਸੂਟ ਜਿਹੜੇ ਆ ਤੇ ਪਾਰਸਲ ਹੋ ਹੋ ਕੇ ਤੇ ਪਤਾ ਨਹੀਂ ਕਿੱਥੋਂ ਤੱਕ ਜਾਣ ਡਏ ਆ, ਤੇ ਕਿੱਥੋਂ ਤੱਕ ਲੋਕ ਉਹਨੂੰ ਪਾਰਸਲ ਕਰਕੇ ਸੂਟ ਭੇਜਣ ਡਏ ਆ ਕਿ ਸਟਿਚ ਕਰਕੇ ਸਾਨੂੰ ਫੇਰ ਵਾਪਸ ਭੇਜ। ਤੇ ਨਾਲੇ ਮੇਰੀ ਗੱਲ ਸੁਣ, ਬੰਬੇ ਤੋਂ ਕੱਪੜਾ ਲਿਆਉਂਦੇ ਆ ਸਾਰਾ ਤੇ ਇੰਨਾ ਸੇਲ ਹੁੰਦਾ ਨਾ ਉਹਨਾਂ ਦਾ, ਕੋਈ ਗੱਲ ਨਹੀਂ ਕਰਨ ਵਾਲੀ। ਉਹਨਾਂ ਦੇ ਲਾਗੇ ਦੋ ਤਿੰਨ ਬੁਟੀਕਾਂ ਹੋਰ ਵੀ ਆ, ਉਹਨਾਂ ਦਾ ਕੰਮ ਇੰਨਾ ਨਹੀਂ ਚੱਲਦਾ ਜਿੰਨਾ ਵਿਮਲ ਦੀਦੀ ਦਾ ਚੱਲਦਾ ਵਾ। ਤੇ ਵੇਖ ਤੂੰ ਕੀ ਕਹਿਣ ਡਈ ਆ, ਆਖੇ ਬੁਟੀਕ ਤੋਂ ਮੈਂ ਘਰ ਚਲਾ ਲੂੰਗੀ। ਨਹੀਂ, ਜੇ ਜਨਾਨੀ ਚਾਵੇ ਤੇ ਕੀ ਨਹੀਂ ਕਰ ਸਕਦੀ?
ਹੂੰ।
ਤੇ ਨਾਲੇ ਰੱਬ ਸਾਥ ਦਵੇ ਨਾ ਤੇ ਬੰਦੇ ਦੀ ਕਿਸਮਤ ਬਦਲ ਜਾਂਦੀ ਆ ਮਿਹਨਤ ਕਰਕੇ।
ਮਿਹਨਤ ਤੂੰ ਕਰਨੀ ਆ, ਸਾਥ ਤੇਰਾ ਉਸ ਪਰਮਾਤਮਾ ਨੇ ਦੇਣਾ ਹੈ।
ਪਰਮਾਤਮਾ
ਹਾਂ, ਤੇ ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਉਹਨੇ ਛੋਟੇ ਕੰਮ ਨੂੰ ਵੱਡਾ ਬਣਾਇਆ ਵਾ।
ਕਿੰਨੀ ਮਿਹਨਤ ਕਰਦੇ ਸੀ ਨੂੰਹ ਸੱਸ ਦੋਵੇਂ ਹੀ ਮਿਹਨਤ ਕਰਦੇ ਰਹਿੰਦੇ।
ਹਾਂ,
ਆਪਾਂ ਉਹਨਾਂ ਦਾ ਮਜ਼ਾਕ ਹੀ ਬਣਾਉਂਦੇ ਸੀ ਜਦੋਂ ਵੀ ਜਾਂਦੇ ਸੀ ਕਿ ਲੋਕਾਂ ਦੇ ਸੌ ਸੌ ਰੁਪਏ ਦੇ ਸੂਟ ਸੀਂਦੇ, ਵੇਖ ਲਓ ਕਿਹੜੇ ਮੁਕਾਮ ਤੇ ਪਹੁੰਚ ਗਏ। ਉਸ ਦਿਨ ਮੈਂ ਗਈ ਸਾਂ, ਉਸ ਦਿਨ ਗਈ ਸਾਂ ਕੋਠੀ 'ਤੇ ਨਾ ਭਾਈ ਤਾਲਾ ਲੱਗਾ ਹੋਇਆ ਸੀ, ਪਰ ਮੈਨੂੰ ਨਹੀਂ ਪਤਾ ਉਹਨਾਂ ਦੀ ਆਪਣੀ ਹੈ।
ਬਸ ਇਹੋ ਇਹੋ ਤੇਰੀ ਮਾੜੀ ਸੋਚ ਸੀ ਨਾ।
ਵੇਖ ਲੈ ਫਿਰ, ਉਹ ਸਿਰ ਜਿਹੜਾ।
ਉਹਨਾਂ ਦੀ ਸਿਲਾਈ ਤੋਂ ਹੀ ਬਣਾਈ ਹੈ ਕਿ ਰਾਜਵੀਰ ਜੀ ਦਾ ਕੰਮ ਹੋਏਗਾ ਵਧੀਆ ਨਹੀਂ ਤੇ।
ਹਾਂ, ਨਹੀਂ, ਰਾਜੂ ਵੀਰ ਜੀ ਦਾ ਕੰਮ ਤੇ ਉਹਨੇ ਤੇ ਮਿਹਨਤ ਕੀਤੀ ਕੀਤੀ ਜੋ ਵੱਖਰੀ ਕੀਤੀ ਆ, ਪਰ ਉਹਨਾਂ ਨੇ ਨੌ ਸੱਸ ਨੇ ਇੰਨੀ ਮਿਹਨਤ ਕੀਤੀ ਨਾ, ਬੁਟੀਕ ਤੋਂ ਇੰਨਾ ਕੰਮ ਕੱਢਿਆ ਦੋਵਾਂ ਨੇ, ਤੇ ਨਾਲ ਰਾਜੂ ਰਾਜੂ ਭਾਈ ਨੇ ਵੀ ਆਪਣਾ ਜਿਹੜੀ ਮਿਹਨਤ ਦਾ ਕੰਮ ਕੀਤਾ, ਉਹਨੇ ਕੋਈ ਠੱਗੀਆਂ ਨਹੀਂ ਮਾਰੀਆਂ ਤੇ ਰਲ ਕੇ ਵੇਖ ਘਰ ਕਿੱਥੇ ਲੈ ਗਏ ਉਹ।
ਆਹੋ, ਕਿੰਨਾ ਕੰਮ। ਆ ਦੀਦੀ ਨੇ ਤੇ ਸ਼ੁਰੂ ਤੋਂ ਹੀ ਮਿਹਨਤ ਕੀਤੀ, ਹੁਨਰ ਵੇਖ ਲਓ ਉਹਨਾਂ ਦੇ ਕੰਮ ਆ ਹੀ ਗਿਆ ਜਿਹੜਾ ਚੰਗੇ ਵੇਲੇ ਉਹਨਾਂ ਨੇ ਸਿੱਖਿਆ ਸੀ।
ਚੱਲ ਮੇਰੀ ਗੱਲ ਸੁਣ ਹੁਣ, ਤੂੰ ਲੈ ਸਟੈਂਡ ਤੇ ਤੇਰਾ ਵੀਰ ਤੇ ਅਸੀਂ ਦੋਵੇਂ ਜਾਣੀਆਂ ਤੇਰੇ ਨਾਲ ਆ।
ਹੂੰ।
ਵੇਖ ਕੁੜੀਏ, ਤੇਰੇ ਘਰ ਵਾਲੇ ਨੂੰ ਛਡਾਉਣ ਕਰਕੇ ਅਸੀਂ ਆਪਣੀ ਰਜਿਸਟਰੀ ਗਹਿਣੇ ਰੱਖੀ, ਅਸੀਂ ਤੇ ਛਡਾ ਨਹੀਂ ਸਕੇ। ਆ ਭਲਾ ਹੋਵੇ ਸ਼ੰਮੀ ਇਹਦੇ ਪੇਕਿਆਂ ਦਾ, ਜਿੰਨਾ ਸਾਡੀ ਰਜਿਸਟਰੀ ਛਡਾਈ ਤੇ ਸਾਡਾ ਘਰ ਸਾਨੂੰ ਛੱਤ ਦਿੱਤੀ ਰਹਿਣ ਨੂੰ, ਨਹੀਂ ਤੇ ਅਸੀਂ ਅੱਜ ਵੀ ਸੜਕ ਤੇ ਹੋਣਾ ਸੀ। ਅਹਿਸਾਨਮੰਦ ਅਸੀਂ ਆ ਪੁੱਤ ਉਹਨਾਂ ਦੇ।
ਤੇ ਹੋਰ ਸੁਣ, ਤੇਰੇ ਘਰ ਵਾਲੇ ਨੇ ਨਾ ਮੈਨੂੰ ਕਾਹੇ ਜੋਗਾ ਨਹੀਂ ਛੱਡਿਆ, ਇੱਥੋਂ ਤੱਕ ਕਿ ਮੇਰਾ ਘਰ ਵੀ ਗਹਿਣੇ ਪੈ ਚੱਲਿਆ ਸੀ, ਸਭ ਕੁਝ ਵੇਚ ਚੱਲਿਆ ਸੀ ਇੱਥੇ। ਇਹ ਤੇ ਹੋਏ ਇਹ ਤੇ ਰਾਜੂ ਭਾਈ ਹੋਣ ਜਿਨ੍ਹਾਂ ਨੇ ਮੇਰੀ ਇੰਨੀ ਮਦਦ ਕੀਤੀ ਆ, ਉਹਨਾਂ ਨੇ ਮੇਰਾ ਕੰਮ ਚਲਾ ਕੇ ਦਿੱਤਾ, ਮੇਰਾ ਤੋਰਿਆ ਉਹਨਾਂ ਨੇ ਕੰਮ, ਤੇ ਆ ਮੈਂ ਫਿਰ ਮਾੜਾ ਮੋਟਾ ਕਮਾਉਣ ਜੋਗਾ ਹੋਇਆ ਕਿਤੇ।
ਗੁਰਪ੍ਰੀਤ, ਤੂੰ ਸਮਝਦਾਰ ਆ, ਤੈਨੂੰ ਇਸ ਗੱਲ ਦਾ ਪਤਾ ਹੀ ਆ ਕਿ ਅੱਗੇ ਵੀ ਸਾਡਾ ਕੰਮਕਾਜ ਠੀਕ ਠਾਕ ਜਿਹਾ ਹੀ ਤੇ ਅਸੀਂ ਤੁਹਾਡੇ ਕਰਕੇ ਬਹੁਤ ਜ਼ਿਆਦਾ ਥੱਲੇ ਲੱਗ ਗਏ ਆ। ਫਿਰ ਵੀ ਅਸੀਂ ਤੁਹਾਨੂੰ ਇੱਥੇ ਰਹਿਣ ਤੋਂ ਮਨਾ ਨਹੀਂ ਕੀਤਾ, ਇੱਥੋਂ ਤੱਕ ਕਿ ਅਸੀਂ ਤੈਨੂੰ ਸਟੈਂਡ ਵੀ ਕਰਾਂਗੇ, ਹਰ ਚੀਜ਼ 'ਚ ਤੇਰੀ ਹੈਲਪ ਕਰਾਂਗੇ, ਪਰ ਤੇਰੇ ਵੀਰ ਨੇ ਗਲਤ ਚੀਜ਼ ਬਰਦਾਸ਼ਤ ਨਹੀਂ ਕਰਨੀ। ਤੈਨੂੰ ਇੰਨਾ ਤੇ ਪਤਾ ਹੀ ਆ, ਮੈਂ ਥੋੜੀ ਜਿਹੀ ਗਲਤੀ ਕੀਤੀ ਸੀ ਨਾ, ਮੈਨੂੰ ਪਤਾ ਨਹੀਂ ਇਹਨਾਂ ਨੇ ਕਿੰਨੇ ਦਿਨ ਨਹੀਂ ਬੁਲਾਇਆ ਤੇ ਇੱਥੋਂ ਤੱਕ ਕਹਿਤਾ ਸੀ ਬੋਰੀ ਬਿਸਤਰਾ ਗੋਲ ਕਰ ਤੇ ਇੱਥੋਂ ਨਿਕਲਦੀ ਹੋ। ਤੇ ਵੇਖ ਲਾ, ਮੈਂ ਉਹ ਕੰਮ ਛੱਡਤਾ ਨਾ, ਇਸ ਕਰਕੇ ਸਾਰਾ ਕੁਝ ਤੈਨੂੰ ਵੀ ਛੱਡਣਾ ਪੈਣਾ ਹੈ। ਬਾਕੀ ਆਪਾਂ ਸਾਰੇ ਜਾਣੇ ਤੇਰੇ ਨਾਲ ਆ। ਆ ਸੋਨੂ ਨਾਲ ਇੱਕ ਵਾਰੀ ਪਰਸਨਲ ਆਪ ਗੱਲ ਕਰ ਲਾ ਅੰਦਰ ਵੜ ਕੇ, ਤੇ ਜੇ ਨਹੀਂ ਸੁਧਰਦਾ ਤੇ ਫਿਰ ਆਪਣੇ ਵੀਰ ਨੂੰ ਦੱਸਦੀ, ਇੱਕ ਵਾਰੀ ਉਹ ਕਰ ਲੂਗਾ।
ਹਾਂ ਭਾਬੀ।
ਡਰੀ ਨਾ, ਹੁਣ ਡਰਨ ਦੀ ਨਹੀਂ ਲੋੜ ਤੈਨੂੰ, ਅਸੀਂ ਤੇਰੇ ਨਾਲ ਆ।
ਸਹੀ ਗੱਲ ਆ।
ਨਹੀਂ, ਹੁਣ ਮੈਂ ਕਿਉਂ ਡਰਨਾ ਜਦ ਮੇਰਾ ਭਰਾ
ਡਰੂ ਤੇ ਉਹ ਇੱਕ ਡਰੂਗੀ।
ਹਾਂ।
ਭਰਾ ਭਾਬੀ ਮੰਮੀ ਨਾਲ ਹੈ, ਮੈਂ ਕਿਉਂ ਡਰਨਾ ਹੈ? ਬਸ ਮੰਮੀ, ਮੈਂ ਨਾ ਵਿਮਲ ਦੀਦੀ ਦੇ ਮੁਕਾਮ ਤੇ ਪਹੁੰਚਣਾ ਚਾਹੁੰਦੀ ਹਾਂ। ਇੰਨੀ ਮਿਹਨਤ ਕਰਾਂਗੀ, ਮੈਂ ਵੀ ਮਨੋਂ ਕੰਮ ਕਰਾਂਗੀ, ਸੂਟ ਸੀਵਾਂਗੀ ਨਾ ਆਪਣੇ ਦਿਲੋਂ ਸੀਵਾਂਗੀ ਕਿ ਕਸਟਮਰ ਖੁਸ਼ ਹੋਵੇ ਮੇਰੇ ਤੇ, ਤੇ ਗਾਹਕ ਬਣਾਵਾਂਗੀ, ਆਪਣੀ ਮਿਹਨਤ ਨਾਲ ਬਣਾਵਾਂਗੀ।
ਬਸ ਫਿਰ ਜੇ ਤੂੰ ਬਸ ਜੇ ਤੂੰ ਦਿਲੋਂ ਸੋਚ ਲਿਆ ਨਾ ਤੇ ਤੈਨੂੰ ਕੋਈ ਰੋਕ ਵੀ ਨਹੀਂ ਸਕਦਾ।
ਹਾਂ, ਤੇ ਮੈਂ ਵੀ ਉਹਨਾਂ ਦੇ ਮੁਕਾਮ ਤੇ ਪਹੁੰਚ ਗਈ। ਤੁਸੀਂ ਕੱਲ੍ਹ ਨੂੰ ਮੇਰੇ ਬਾਰੇ ਵੀ ਸੋਚੋ ਕਿ ਸਾਡੀ ਭੈਣ, ਛੋਟੀ ਭੈਣ ਵੀ ਉਹਨਾਂ ਵਰਗੀ ਮੁਕਾਮ ਤੇ ਪਹੁੰਚੀ।
ਜੇ ਤੂੰ ਸੋਚ ਲਿਆ ਹੈ ਨਾ ਤੇ ਤੂੰ ਕਰਕੇ ਵਿਖਾਏਂਗੀ, ਇਹ ਤੈਨੂੰ ਮੈਂ ਦੱਸ ਦਿੰਨੀ ਆ, ਠੀਕ ਆ?
ਮਾਪਿਆਂ ਤੋਂ ਬਿਨਾਂ ਕੋਈ ਨਹੀਂ ਖੁਸ਼ ਹੁੰਦਾ ਇੰਨਾ ਜ਼ਿਆਦਾ ਜਿੰਨੇ ਹੀ ਖੁਸ਼ ਹੋਣਾ ਤੇਰੀ ਚੜ੍ਹਾਈ ਤੋਂ।
ਬਿਲਕੁਲ।
ਮੇਰੇ ਭਰਾ ਭਾਬੀ ਨੂੰ ਵੀ ਮੇ- ਮੇਰੇ ਤੇ ਮਾਣ ਹੋਵੇ, ਮੈਂ ਹੀ ਉਹ ਚਾਹੁੰਦੀ ਹਾਂ। ਹੁਣ ਮੇਰਾ ਇਹੋ ਮਕਸਦ ਆਪਣੀ ਲਾਈਫ ਦਾ।
ਚੱਲ ਕੋਈ ਨਹੀਂ ਸ਼ਦੈਣੇ, ਅਸੀਂ ਤਾਂ ਹਮੇਸ਼ਾ ਤੇਰੇ ਨਾਲ ਆ।
ਹਾਂ, ਰੋਈਦਾ ਨਹੀਂ, ਰੋਈਦਾ ਨਹੀਂ ਪੁੱਤ, ਤਗੜੇ ਹੋਈਦਾ।
ਨਹੀਂ, ਹੁਣ ਇਹ ਰੋਣੇ ਨੂੰ ਮੈਂ ਕੱਢ ਹੀ ਦੇਣਾ, ਕਮਜ਼ੋਰ ਤੇ ਮੈਂ ਬਣਨਾ ਹੀ ਨਹੀਂ ਨਾ।
ਬਸ।
ਹੁਣ ਮੈਂ ਕਮਜ਼ੋਰ ਹੋਣਾ ਹੀ ਨਹੀਂ ਹੈ। ਸੋਨੂ ਦੇ ਪਿੱਛੇ ਲੱਗਣਾ, ਉਹਦੇ ਤੋਂ ਮੈਂ ਮੈਂ ਆਸ ਹੀ ਨਹੀਂ ਰੱਖਣੀ, ਕੋਈ ਆਸ ਨਹੀਂ ਰੱਖਣੀ। ਜੇ ਬੰਦਾ ਸੁਧਰਦਾ ਤੇ ਠੀਕ ਹੈ, ਨਹੀਂ ਸੁਧਰਦਾ ਮੈਂ ਤੁਹਾਡੇ ਨਾਲ ਸਿੱਧਾ ਬਿਠਾ ਕੇ ਗੱਲ ਕਰਨਾ ਬਸ।
ਬਸ ਤੂੰ ਨੇਕ ਕੰਮਾਂ ਤੇ ਕਾਇਮ ਰਹੇ, ਤੈਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ ਨਾ।
ਹਾਂ ਹਾਂ।
ਬਸ ਠੀਕ ਆ ਨਾ?
ਬਸ ਇਹਨੂੰ ਇੰਨਾ ਸਮਝਾ ਦਿਓ ਕਿ ਇਹ ਆਪਣੇ ਗੱਲ ਤੇ ਸਟੈਂਡ ਰਵੇ ਤਾਂ ਕਿ ਉਹਨੂੰ ਅਸੀਂ ਸੁਧਾਰ ਸਕੀਏ। ਉਹ ਨਾ ਹੋਵੇ ਕਿ ਉਹਨੂੰ ਅਸੀਂ ਕਹੀਏ ਵੀ ਹਾਂ ਦੇ ਦੇ ਫਿਰ ਤਲਾਕ, ਨਹੀਂ ਸੁਧਰਨਾ ਤੇ ਤੂੰ ਉਹਨੂੰ ਅਹ, ਰੋ ਕੇ ਤੇ ਗਾੜੀ ਹੱਥ ਜੋੜਨ ਲੱਗ ਪਏ, ਮੇਰੇ ਬੱਚੇ ਨਾ ਛੱਡੀ, ਮੈਨੂੰ ਨਾ ਛੱਡੀ, ਹੈਂ ਤੂੰ ਕਮਜ਼ੋਰ ਪੈ ਜੇ।
ਨਹੀਂ, ਹੁਣ ਮੈਂ ਕਰ ਮੈਂ
ਇਹ ਚੀਜ਼ ਨਹੀਂ ਮੈਨੂੰ ਚਾਹੀਦੀ। ਤੂੰ ਸਟਰੋਂਗ ਰਹਿਣਾ ਤੇ ਆਪਣੇ ਭਰਾ ਦੇ ਨਾਲ ਖਲੋਣਾ ਵਾ ਵੀ ਜੋ ਮੇਰਾ ਭਰਾ ਫੈਸਲਾ ਲੈਣ ਡਿਆ ਉਹ ਸਹੀ ਆ, ਸੁਧਰਨਾ ਵਾ ਤੇ ਮੈਂ ਤੇਰੇ ਲੜ ਲੱਗੀ ਰਹੂੰਗੀ, ਤੇ ਨਹੀਂ ਤੇ ਜਾ ਜਿੱਥੇ ਜਾਣਾ ਤੂੰ।
ਹਮ।
ਚੱਲ ਬਹੁਤੀਆਂ ਗੱਲਾਂ ਕੀ ਪੁੱਤ, ਆਂਦੇ ਹੁੰਦੇ ਆ ਨਾ ਵੇ ਆ, ਸ਼ਾਮ ਦਾ ਭੁੱਲਿਆ ਘਰ ਆ ਜੇ ਤੈਨੂੰ ਭੁੱਲਿਆ ਨਹੀਂ ਪੁੱਤ ਆਂਦੇ, ਉਹ ਗੱਲ ਤੇਰੀ ਆ। ਅਸੀਂ ਖੁਸ਼ ਆ ਪੁੱਤ ਤੇਰੇ ਤੋਂ।
ਬਸ।
ਚੱਲ ਪੁੱਤ ਬਾਕੀ ਗੱਲਾਂ ਛੱਡ, ਆਂਦੇ ਹੁੰਦੇ ਆ ਨਾ ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਆ ਜੇ ਤੇ ਹੋਰ ਪੁੱਤ ਕੀ ਚਾਹੀਦਾ, ਉਹ ਗੱਲ ਤੇਰੀ ਆ। ਘਬਰਾ ਨਾ, ਤੂੰ ਤਗੜੀ ਹੋ।
ਅਸੀਂ ਬਹੁਤ ਖੁਸ਼ ਹਾਂ, ਤੂੰ ਸੁਧਰ ਗਈ ਨਾ ਬਸ।
ਆਏ, ਮੈਨੂੰ ਵੀ ਖੁਸ਼ੀ ਮਿਲੀ ਆ, ਤੁਸੀਂ ਸਾਰੇ ਮੇਰੇ ਨਾਲ ਬੈਠੇ ਹੋ, ਦਿਲ ਦੀਆਂ ਗੱਲਾਂ ਮੈਂ ਵੀ ਕੀਤੀਆਂ, ਮੇਰਾ ਮਨ ਇੰਨਾ ਹੌਲਾ ਹੋਇਆ, ਮੈਨੂੰ ਪਤਾ ਨਾ।
ਤੇ ਚੱਲ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਹੁਣ ਆਪਾਂ ਵੀ ਲੱਗੇ ਰੋਟੀ ਪਾਣੀ ਬਣਾਉਣ ਤੇ ਤੈਨੂੰ ਇੱਥੇ ਰੋਟੀ ਦੇ ਦਿੰਨੀ ਆ, ਤੇ ਜਿਹੜੀਆਂ ਦੂਜੀਆਂ ਦੋ ਕਮੀਜ਼ਾਂ ਕਰ ਉਹਨਾਂ ਨੂੰ ਵੀ ਤਰਪਾਈ। ਮੈਨੂੰ ਨਾ ਉਹਦੇ ਵੱਲੋਂ ਕੋਈ ਲਾਮਾ ਨਹੀਂ ਕਿੱਟੀ ਲਾਉਣਾ ਚਾਹੀਦਾ ਵੀ ਆਹ
ਸਹੀ ਆ।
ਉਹ ਮਾਤਾ ਨਹੀਂ ਲਾਂਭਾ ਆਂਦਾ ਨਹੀਂ ਉਹ
ਕੰਮ ਇਹਨੂੰ ਦਿੱਤਾ ਤੇ ਇਹ ਕਰਕੇ ਨਹੀਂ ਆਈ।
ਮੈਂ ਵੀ ਕਿਤੇ ਮੈਂ ਵੀ ਕਿਤੇ ਸੁੱਖ ਦਾ ਸਾਹ ਲਊ, ਮੇਰੀ ਵੀ ਟੈਨਸ਼ਨ ਮੁੱਕੀ, ਮੈਂ ਵੀ ਫਰੀ ਹੋ।
ਮੇਰੇ ਤੋਂ ਜ਼ਿਆਦਾ ਨਾ ਤੁਹਾਨੂੰ ਟੈਨਸ਼ਨ ਹੈ ਕੰਮ ਦੀ।
ਬਸ।
ਮੰਮੀ ਤੁਸੀਂ ਵੀ ਸੂਟ ਕੱਢੋ ਜਿਹੜੇ ਪੇਕਿਆਂ ਮੇਰੇ ਤੋਂ ਆਏ, ਇਹਨੂੰ ਕਹੋ ਸੀ ਕੇ ਦਵੇ।
ਚਲੋ ਦੇ ਦੋ, ਦਿਓ, ਮੈਂ ਸੀ ਦੇਣੇ ਤੁਹਾਡੇ। ਸ਼ੁਕਰ ਹੈ ਪਰਮਾਤਮਾ, ਮੈਂ ਇੰਨੀਆਂ ਗਲਤੀਆਂ ਕੀਤੀਆਂ ਤਾਂ ਵੀ ਮੇਰੇ ਭਰਾ ਭਾਬੀ ਨੇ, ਮੇਰੀ ਮਾਂ ਨੇ ਮੇਰਾ ਸਾਥ ਨਹੀਂ ਛੱਡਿਆ, ਸਗੋਂ ਉਹਨਾਂ ਨੇ ਮੈਨੂੰ ਇਸ ਲਾਇਕ ਬਣਾਇਆ ਕਿ ਆਪਣੇ ਪੈਰਾਂ 'ਤੇ ਸਟੈਂਡ ਹੋ ਸਕੇ। ਸ਼ੁਕਰ ਹੈ ਵਾਹਿਗੁਰੂ, ਭਰਾ ਭਾਬੀ ਦੇ ਰੂਪ 'ਚ ਮੈਨੂੰ ਰੱਬ ਮਿਲਿਆ।
ਰਣਜੀਤ ਇੱਕ ਮਿੰਟ ਇੱਧਰ ਆਓ।
ਹੋਰ ਕੀ ਰਹਿ ਗਿਆ?
ਹਾਂ।
ਮੰਮੀ ਰਹਿਣਾ ਕੀ ਆ, ਮੈਂ ਸੋਚਣ ਡਈ ਆ ਕਿ ਵਿਚਾਰੀ ਪਰੇਸ਼ਾਨ ਬੜੀ ਆ।
ਹਾਂ
ਚੱਲ ਬਾਕੀ ਤੇ ਜੋ ਫੈਸਲਾ ਹੋਊਗਾ ਉਹੀ ਸਹੀ, ਤੇ ਆਪਾਂ ਇਹਦੇ ਬੱਚਿਆਂ ਦੀ ਫੀਸ ਨਾ ਤਾਰ ਦਈਏ। ਰਣਜੀਤ ਤੁਸੀਂ ਕਹਿਣ ਡੇ ਸੀ ਨਾ ਮੈਨੂੰ ਵਾਹਵਾ ਪ੍ਰੋਫਿਟ ਹੋਇਆ ਵਾ, ਜਿੱਥੇ ਕੰਮ ਤੇ ਗਏ ਸੀ ਰਾਤੀ ਦੱਸਣ ਡੇ ਸੀ ਨਾ ਮੈਨੂੰ, ਤੇ ਥੋੜੀ ਜਿਹੀ ਫੀਸ ਤਾਰ ਦਿਓ ਉਹਦੇ ਬੱਚਿਆਂ ਦੀ, ਪੁੰਨ ਲੱਗੂਗਾ ਤੁਹਾਨੂੰ।
ਚੱਲ ਆ ਆ ਤੇ ਨੇਕ ਹੀ ਸਲਾਹ ਵਾ ਪੁੱਤ।
ਚੱਲ ਜਿੱਦਾਂ ਤੈਨੂੰ ਸਹੀ ਲੱਗਦਾ ਤੂੰ ਏਦਾਂ ਕਰ ਲਾ।
ਕੀਤਾ ਕਿਹਦੇ ਕਰਮਾਂ ਪਿੱਛੇ ਇਹਨੂੰ ਰੱਬ ਨੇ ਦਿੱਤੇ ਆ।
ਉਹੀ ਨਾ ਮੰਮੀ,
ਆਪਾਂ ਕਿਸੇ ਦੀ ਪੁੱਤ ਕਰਾਂ, ਕਿਸੇ ਦੇ ਕੀ, ਆਪਣੇ ਘਰ ਦੇ ਹੀ ਬੱਚੇ ਆ, ਉਹਨਾਂ ਦੀ ਮਦਦ ਕਰਾਂਗੇ ਤੇ ਰੱਬ ਤੈਨੂੰ ਹੋਰ ਦਊਗਾ। ਇਹ ਤੇ ਪੁੱਤ ਤੂੰ ਬਹੁਤ ਵਧੀਆ ਗੱਲ ਕੀਤੀ, ਮੇਰੇ ਮੂੰਹ ਦੀ ਗੱਲ ਤੂੰ ਖੋਈ ਆ।
ਮੰਮੀ ਉਹੀ ਕਹਿਣ ਡਈ ਆ ਕਿ ਜੇ ਵਿਚਾਰੀ ਸੁਧਰਨ ਦੀ ਕੋਸ਼ਿਸ਼ ਕਰਨ ਦੀ ਤਾਂ ਸਾਨੂੰ ਵੀ ਉਹਦੀ ਹੈਲਪ ਕਰਨੀ ਚਾਹੀਦੀ ਹੈ, ਹਨਾ?
ਹਾਂ, ਹੈਲਪ ਕਰਨੀ ਚਾਹੀਦੀ ਪੁੱਤ।
ਅਕਸਰ ਭਰਾ ਵਾ, ਪਿਓ ਭਰਾ ਉਹ ਇਹਨੂੰ ਹੀ ਮੰਨਦੀ ਆ ਹੁਣ।
ਹਾਂ ਹੁਣ ਤੇਰੀ ਕੀ ਸਲਾਹ, ਤੂੰ ਦੱਸ ਪੁੱਤ।
ਮੇਰੀ ਕੀ ਸਲਾਹ ਹੋਣੀ ਆ? ਜਿਹੜੀਆਂ ਗੱਲਾਂ ਮੈਨੂੰ ਕਹਿਣੀਆਂ ਚਾਹੀਦੀਆਂ ਉਹ ਇਹਨੇ ਕਹਿ ਦੀਆਂ। ਇਹੋ ਜਿਹੀ ਭਰਜਾਈ ਹੋਰ ਕਿੱਥੇ ਮਿਲੂਗੀ ਇਹਨੂੰ ਦੱਸ ਹੈਂ?
ਕਿਉਂ, ਮੰਨਦੇ ਹੋ ਨਾ ਆਪਣੀ ਜਨਾਨੀ ਨੂੰ ਫਿਰ?
ਮੰਨ ਗਿਆ ਕਿ ਬਹੁਤ ਵਧੀਆ।
ਤੇ ਨਾਲੇ ਮੇਰੀ ਗੱਲ ਸੁਣੋ, ਉੱਥੇ ਕੀ ਆਖਣ ਡੇ ਗੁਰਪ੍ਰੀਤ ਨੂੰ ਹੈ?
ਕੀ ਕਿਹਾ ਮੈਂ?
ਨਹੀਂ, ਕੀ ਆਖਿਆ ਸੀ?
ਕੀ ਕਿਹਾ ਦੱਸ?
ਤੁਹਾਂ ਆਖਿਆ ਸੀ ਇਹ ਜਨਾਨੀ ਚਾਵੇ ਤੇ ਬੰਦੇ ਨੂੰ ਮਿੰਟ 'ਚ ਸੁਧਾਰ ਦੇ, ਕਿਹਾ ਸੀ ਨਾ?
ਹਾਂ ਹਾਂ, ਤੇ ਮੈਂ ਕਿਹੜਾ ਵਿਗੜਿਆ?
ਆ ਤੇ ਮੈਂ ਨਹੀਂ ਤੇ ਮੈਂ ਤੇ ਅੱਜ ਤੱਕ ਸੁਧਾਰ ਨਹੀਂ ਪਾਈ ਆ ਬੰਦੇ ਨੂੰ।
ਮੈਨੂੰ ਪਤਾ ਤੂੰ ਕਿਤੇ ਇਸ਼ਾਰਾ ਕਰਨ ਡਈ ਆ।
ਹੈ
ਲੈ
ਲੈ ਕੀ ਲੈ
ਉਹ ਚੱਲ ਗਈ ਮਾਤਾ ਤੇਰੀਆਂ ਗੱਲਾਂ ਸੁਣ ਕੇ। ਯਾਰ ਤੂੰ ਤੇ ਐ ਕਰਦੀ ਆ, ਮੈਂ ਕਿੰਨਾ ਵਿਗੜਿਆ ਵਾ?
ਬੋਲੋ ਹੁਣ ਤੁਸੀਂ ਤੁਸੀਂ ਕਿੰਨਾ ਕੁ ਸੁਧਰੇ, ਕਿੰਨਾ ਕੁ ਸੁਧਰੇ ਜੇ?
ਕੀ ਵਿਗੜਿਆ ਦੱਸ ਮੈਂ? ਵਿਗੜਿਆ ਕੀ ਆ?
ਵਿਗੜੇ ਵਿਗੜੇ ਹੀ ਵਿਗੜੇ ਜੇ।
ਕੀ
ਮਾੜੀ ਜਿਹੀ ਜਨਾਨੀ ਕੋਈ ਗਲਤੀ ਹੁੰਦੀ ਤੇ ਉਹਨੂੰ ਤੁਸੀਂ ਦਸ ਦਸ ਦਿਨ ਬੁਲਾਉਂਦੇ ਨਹੀਂ ਜੇ, ਆਣ ਕੇ ਤੇ ਮੁੜ ਕੇ ਐ ਤੇ ਉਧਰ ਐ ਕੇ ਜਿਵੇਂ ਜਾਣਦਾ ਹੀ ਨਹੀਂ ਮੈਂ।
ਉਹਦਾ ਕਰਦੇ ਹਾਂ, ਇਹ ਮੇਰਾ ਸਟਾਈਲ ਹੈ।
ਨਾ ਸਟਾਈਲ ਹੈ, ਜਦੋਂ ਜਨਾਨੀ ਆਪਣੀ ਆਈ ਤੇ ਆ ਗਈ ਨਾ ਤੇ ਵੱਜ ਜਾਣੇ ਤੁਹਾਡੇ ਸਟਾਈਲ।
ਚੰਗਾ। ਹਾਂ, ਜਦੋਂ ਆਏਂਗੀ ਨਾ ਕਰ ਲੂੰ ਸੂਤਰ, ਮੈਨੂੰ ਆਉਂਦਾ ਪੂਰਾ ਕਰਨਾ।
ਤੇ ਮੈਨੂੰ ਵੀ ਆਉਂਦਾ ਵਾ।
ਮੈਂ ਨਾ ਇੱਕ ਗੱਲ ਕਵਾਂ, ਤੈਨੂੰ ਸਤਾਉਣ ਦਾ ਮਜ਼ਾ ਬੜਾ ਆਉਂਦਾ।
ਕਹੋ। ਤੁਸੀਂ ਵੀ ਨਾ ਚੱਲੇ ਜੇ ਨਾ ਹੁਣ ਤੇ ਪਤਾ ਕਿੰਨੇ ਚੰਗੇ, ਜਿੱਦਾਂ ਕਹੋ ਉਦਾਂ ਹੀ ਮਗਰ ਲੱਗ ਤੁਰਦੇ ਆ। ਰੱਬ ਸਾਰਿਆਂ ਨੂੰ ਇਹੋ ਜਿਹਾ ਘਰ ਵਾਲਾ ਦੇਵੇ ਜਿਹੜਾ ਜਨਾਨੀ ਦੀ ਵੀ ਪਰਵਾਹ ਕਰਦਾ ਵਾ, ਮਾਂ ਦੀ ਵੀ ਕਰਦਾ ਵਾ, ਭੈਣ ਦੀ ਵੀ ਕਰਦਾ ਵਾ। ਚੱਲ ਸਾਰੇ ਸੁਖੀ ਰਹਿਣ, ਵਧੀਆ ਹੋ ਜਾਏ ਸਭ।